ਇੱਕ ਮੈਸੇਜ ਜਿਹੜਾ ਤੀਹ ਇਕੱਤੀ ਅਕਤੂਬਰ ਨੂੰ ਆਉਂਦਾ ਹੈ, ਉਹ ਮੈਸੇਜ ਵਿੱਚ ਇਹ ਲਿਖਿਆ ਜਾਂਦਾ ਹੈ ਪੰਤਾਲੀ ਪਰਸੈਂਟ ਵਾਲੀ ਸ਼ਰਤ ਹੈ, ਉਹ ਰੱਦ ਕਰ ਰਹੇ ਹਾਂ, ਯਾਨੀ ਹੁਣ ਤੇਤੀ ਤੋਂ ਪੰਤਾਲੀ ਪਰਸੈਂਟ ਵਾਲੇ ਪ੍ਰਿੰਸੀਪਲ ਬਣਾਵਾਂਗੇ, ਜਦੋਂ ਕਿ ਮਾਸਟਰ ਕੇਡਰ ਲੱਗਣ ਵਾਸਤੇ ਪਚਵੰਜਾ ਪਰਸੈਂਟ ਨੰਬਰ ਚਾਹੀਦੇ ਹੈ, ਪੀ ਐਸ ਟੈਟ ਚਾਹੀਦਾ ਹੈ, ਜਿਹੜਾ ਮੈਰਿਟ ਹਿੱਟ ਕਰਨੀ ਚਾਹੀਦੀ, ਪਰ ਪ੍ਰਿੰਸੀਪਲ ਵਾਸਤੇ ਤੇਤੀ ਪਰਸੈਂਟ ਤੋਂ ਪੰਤਾਲੀ ਪਰਸੈਂਟ ਵਾਲੇ ਵੀ ਪ੍ਰਿੰਸੀਪਲ ਬਣ ਪਾਣਗੇ। ਤੇਰਾਂ ਤਰੀਕ ਨੂੰ ਸੀਨੀਅਰਟੀ ਦੀ ਲਿਸਟ ਜਾਰੀ ਹੋ ਜਾਂਦੀ ਹੈ ਔਰ ਉਹ ਸੀਨੀਅਰਟੀ ਦੀ ਲਿਸਟ ਦੇ ਵਿੱਚ ਪਰਸੈਂਟੇਜ ਦਾ ਕੋਲਮ ਹੀ ਨਹੀਂ ਬਣਾਇਆ ਜਾਂਦਾ, ਡਿਪਾਰਟਮੈਂਟਲ ਟੈਸਟ ਦਾ ਕੋਲਮ ਹੀ ਨਹੀਂ ਬਣਾਇਆ ਜਾਂਦਾ, ਠੀਕ ਹੈ, ਜਿਹੜੀਆਂ ਕਿ ਸ਼ਰਤਾਂ ਹੈਗੀਆਂ ਪ੍ਰਿੰਸੀਪਲ ਲਗਾਉਣ ਦੀਆਂ। ਤੇਰਾਂ ਤਰੀਕ ਨੂੰ ਇਹ ਹੋਇਆ, ਚੌਦਾਂ ਤਰੀਕ ਨੂੰ ਸਰਕਾਰੀ ਲੈਟਰ ਵੀ ਜਾਰੀ ਹੋਇਆ, ਆ ਜਾਓ ਜੀ ਪ੍ਰਿੰਸੀਪਲ ਲੱਗ ਜਾਓ। ਕੀ ਆਪਾਂ ਸੋਚ ਸਕਦੇ ਹਾਂ ਕਿ ਤੇਤੀ ਤੋਂ ਪੰਤਾਲੀ ਪਰਸੈਂਟ ਵਾਲੇ, ਤੇਤੀ ਤੋਂ ਪੰਜਾਹ ਪਰਸੈਂਟ ਵਾਲੇ, ਜਿਨ੍ਹਾਂ ਨੇ ਲਾਈਫ ਵਿੱਚ ਇੱਕ ਵੀ ਟੈਸਟ ਨਾ ਦਿੱਤਾ ਹੋਵੇ, ਉਹ ਪ੍ਰਿੰਸੀਪਲ ਬਣਨਗੇ? ਔਰ ਤੁਸੀਂ ਇਹਨਾਂ ਦੀ ਆ ਜਿਹੜੇ ਨਵੀਂ ਲਿਸਟ ਆਏਗੀ ਨਾ, ਤੁਸੀਂ ਦੇਖਿਆ ਜੋ ਇਹ ਬੰਦਿਆਂ ਨੇ ਅੱਜ ਤੱਕ ਲਾਈਫ ਵਿੱਚ ਟੈਸਟ ਹੀ ਨਹੀਂ ਦਿੱਤਾ, ਠੀਕ ਹੈ। ਦੈਟ ਮੀਨ ਇਹ ਬੰਦੇ ਚਾਹੁੰਦੇ ਅਸੀਂ ਸਾਰੀ ਉਮਰ ਕਦੇ ਟੈਸਟ ਦਿੱਤੇ ਨਹੀਂ, ਪੈਸੇ ਨਾਲ ਹੀ ਅੱਗੇ ਚਲਾਇਆ ਕੰਮ ਤੇ ਪੈਸੇ ਨਾਲ ਹੀ ਹੁਣ ਚਲਾਣਾ, ਜਿਹੜਾ ਉਹ ਵਰਲਡ ਹੈ ਚਾਰਾ ਜੋਈ। ਹੁਣ ਦੇਖੋ ਵੀ ਇਹ ਐਜੂਕੇਸ਼ਨ ਮਿਨਿਸਟਰ ਸਾਹਿਬ ਕਹਿੰਦੇ ਆ ਵੀ ਸਾਡੇ ਬੱਚੇ ਨੀਟ ਕਲੀਅਰ ਕਰ ਰਹੇ ਆ, ਇਹ ਕਲੀਅਰ ਕਰ ਰਹੇ ਆ, ਤੇ ਤੁਹਾਡਾ ਪ੍ਰਿੰਸੀਪਲ ਤੁਹਾਡਾ ਪ੍ਰਿੰਸੀਪਲ ਇੱਕ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ ਨਹੀਂ ਕਲੀਅਰ ਕਰ ਸਕਦਾ। ਤੁਸੀਂ ਸੋਚੋ ਵੀ ਸਕੂਲ ਆਫ ਐਮੀਨੈਂਸ ਦੀ ਹਾਲਤ ਕੀ ਹੋਏਗੀ ਜਿੱਥੇ ਹਰੇਕ ਬੱਚਾ ਟੈਸਟ ਕਲੀਅਰ ਕੀਤਾ ਬੈਠਾ ਹੈ, ਹਰੇਕ ਟੀਚਰ ਟੈਸਟ ਕਲੀਅਰ ਕੀਤਾ ਬੈਠਾ ਹੈ, ਇੱਕੋ ਬੰਦੇ ਦਾ ਟੈਸਟ ਕਲੀਅਰ ਹੈ ਨਹੀਂ। ਉਹ ਕੌਣ? ਉਹ ਪ੍ਰਿੰਸੀਪਲ ਹੈ। ਕਰਪਸ਼ਨ ਹੋਈ ਹੈ, ਕੁਆਇਟ ਕਲੀਅਰ, ਬਿਲਕੁਲ ਸਾਫ਼ ਹੈ, ਸਪਸ਼ਟ ਹੈ ਇਹ ਗੱਲ। ਉਹਦਾ ਲੈਵਲ ਕੀ ਹੈ, ਵੀ ਕਿਸ ਲੈਵਲ ਤੱਕ ਹੋਈ ਹੈ, ਇਹ ਇਨਕੁਆਇਰੀ ਦੱਸੇਗੀ ਵੀ ਉਹ ਕਲੈਰੀਕਲ ਲੈਵਲ ਤੱਕ ਹੈ। ਇਹਦੇ ਚ ਲੋਸ ਕਿੰਦਾ ਹੋ ਰਿਹਾ? ਲੋਸ ਹੋ ਰਿਹਾ ਉਹ ਸਰਕਾਰੀ ਸਕੂਲ 'ਚ ਬੈਠੇ ਬੱਚੇ ਦਾ, ਜਿੰਦੇ ਜਿਹੜਾ ਇਹ ਉਮੀਦ ਰੱਖਦਾ ਕਿ ਮੈਨੂੰ ਕੁਆਲਿਟੀ ਐਜੂਕੇਸ਼ਨ ਮਿਲੇਗੀ। ਔਰ ਕੁਆਲਿਟੀ ਐਜੂਕੇਸ਼ਨ ਕਦੋਂ ਮਿਲੇਗੀ? ਜਦੋਂ ਉਹਦਾ ਪ੍ਰਿੰਸੀਪਲ ਰੋਲ ਮਾਡਲ ਹੋਏਗਾ, ਜਿਹੜਾ ਪ੍ਰਿੰਸੀਪਲ ਉਹ ਟੈਸਟ ਕਲੀਅਰ ਕਰਕੇ ਆਵੇ।
ਇੱਕ ਕੁਆਲਿਟੀ ਵਾਲੇ ਬੰਦੇ ਪਿੱਛੇ ਰਹਿ ਜਾਣਗੇ ਤੇ ਇੱਕ ਜਿਹੜੇ ਆ ਤੁਸੀਂ ਕਿਹਾ ਕਿ ਤੇਤੀ ਤੋਂ ਪੰਤਾਲੀ ਪਰਸੈਂਟ ਵਾਲੇ ਕਿ ਬਸ ਠੀਕ ਹੈ, ਸ਼ੁਰੂ ਤੋਂ ਟੈਸਟ ਨਹੀਂ ਦਿੱਤੇ, ਸ਼ੁਰੂ ਤੋਂ ਕੋਈ ਪੇਪਰ ਨਹੀਂ ਦਿੱਤਾਗਾ, ਉਹ ਬੰਦੇ ਅੱਗੇ ਆ ਜਾਣਗੇ, ਉਹੋ ਜਿਹੀ ਉਹ ਲੀਡਰਸ਼ਿਪ ਦੇਣਗੇ। ਕੀ ਇਹ ਫਿਰ ਸਿੱਖਿਆ ਕ੍ਰਾਂਤੀ ਹੈ?
ਗਿਆਰਾਂ ਸੌ ਅਠਵੰਜਾ ਵਾਲੀ ਭਰਤੀ ਨਾਲ ਤੁਸੀਂ ਦੇਖ ਰਹੇ ਹੋ ਕੀ ਹੋ ਰਿਹਾ। ਉਹ ਬੰਦੇ ਇੰਨੀ ਮਿਹਨਤ ਕਰਕੇ ਐਡਾ ਟੋਪ ਲੈਵਲ ਦਾ ਟੈਸਟ ਕਲੀਅਰ ਕਰਕੇ ਅੱਜ ਵੀ ਉਹ ਕੋਰਟਾਂ 'ਚ ਭਟਕ ਰਹੇ ਆ। ਅਸੀਂ ਵੀ ਭਟਕ ਰਹੇ ਹਾਂ। ਸਾਡੇ 'ਚੋਂ ਮੈਂ ਤੁਹਾਨੂੰ ਦੱਸਾਂ ਹੋਇਆ ਕਿ ਸਾਡੇ ਵਰਗੇ ਬੰਦਿਆਂ ਨਾਲ ਸੱਤ ਸੌ ਚਾਰ ਬੰਦੇ ਆ ਇਸ ਭਰਤੀ 'ਚ, ਤੇ ਹੁਣ ਸੱਤਰ ਰਹਿ ਗਏ। ਅੱਧੇ ਬੰਦੇ, ਮਤਲਬ ਨੱਬੇ ਪਰਸੈਂਟ ਬੰਦਾ ਝੜ ਗਿਆ ਇਹਨਾਂ ਦੇ ਪ੍ਰੈਸ਼ਰ ਦੇ ਅੱਗੇ। ਮਾਸਟਰ ਕੇਡਰ ਨੂੰ ਫਾਇਦਾ ਸੀ ਕਿ ਉਹ ਪ੍ਰਿੰਸੀਪਲ ਬਣ ਸਕਦਾ ਸੀ ਤਿੰਨ ਸਾਲ ਬਾਅਦ। ਲੈਕਚਰਰ ਜਿਹੜੇ ਪੜ੍ਹੇ ਲਿਖੇ ਵਧੀਆ ਬੰਦੇ ਜਿਹੜੇ ਕਹਿੰਦੇ ਵੀ ਅਸੀਂ ਪ੍ਰਮੋਸ਼ਨ ਰਾਹੀਂ ਨਹੀਂ, ਅਸੀਂ ਜਲਦੀ ਬਣਨਾ ਚਾਹੁੰਦੇ ਹਾਂ, ਟੈਸਟ ਪੀਪੀਐਸਸੀ ਦਾ ਟੈਸਟ ਕਲੀਅਰ ਕਰਕੇ ਪੀਸੀਐਸ ਵਰਗਾ ਉਹ ਵੀ ਬਣ ਸਕਦੇ ਸੀ। ਉਹਨਾਂ ਸਾਰਿਆਂ ਦਾ ਰਸਤਾ ਬੰਦ ਕੀਤਾ ਕਿਹਨਾਂ ਨੇ? ਉਹ ਬੰਦੇ ਜਿਹੜੇ ਚਾਹੁੰਦੇ ਸੀ ਪ੍ਰਮੋਸ਼ਨ ਰਾਹੀਂ ਆਵੇ ਲੈਕਚਰਰ।
ਇਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਵੀ ਅਸੀਂ ਸਾਰੀਆਂ ਸਰਕਾਰੀ ਭਰਤੀਆਂ ਜਿਹੜੀਆਂ ਚੱਲਦੀਆਂ ਸੀ ਨਾ ਪੀਪੀਐਸਸੀ ਦਾ, ਉਹ ਵਾਪਸ ਲੈਂਦੇ ਹਾਂ, ਕਿਉਂਕਿ ਜਿਹੜੀ ਐਸ ਯੂਨੀਅਨ ਹੈ ਇਹਨੇ ਫੰਡਿੰਗ ਕਰਕੇ ਦੋ ਸ਼ਰਤਾਂ ਰੱਖੀਆਂ ਸੀ। ਪਹਿਲੇ ਤਾਂ ਕਹਿੰਦਾ ਇੰਟੈਲੀਜੈਂਟ ਬੰਦੇ ਭਰਤੀ ਨਹੀਂ ਹੋਣੇ ਚਾਹੀਦੇ, ਇਹ ਤਿੰਨ ਤਿੰਨ ਸਾਲ ਵਾਲੇ ਐਕਸਪੀਰੀਅੰਸ ਵਾਲੇ ਜੇ ਸਾਡੇ ਉੱਤੇ ਲੱਗ ਗਏ ਤਾਂ ਸਾਡੀ ਵੈਲਿਊ ਖਤਮ ਹੈ, ਕਿਉਂਕਿ ਇਹ ਇੰਟੈਲੀਜੈਂਟ ਬੰਦੇ ਨੇ। ਦੂਸਰੀ, ਸਾਡੀ ਭਰਤੀ ਕਰੋ ਤੇਤੀ ਪਰਸੈਂਟ ਤੋਂ ਪੰਤਾਲੀ ਪੰਜਾਹ ਪਰਸੈਂਟ ਵਾਲਿਆਂ ਦੀ, ਵੀ ਜਿਹੜੇ ਬੰਦਿਆਂ ਦੇ ਤੁਸੀਂ ਕੇਸ ਬਣਾ ਕੇ ਭੇਜ ਰਹੇ ਹੋ ਉਹਨਾਂ ਦੀ ਪਰਸੈਂਟੇਜ ਕਿੰਨੀ ਹੈ। ਕੋਈ ਨਹੀਂ, ਇੰਨੇ ਕੋਲਮ ਬਣਾਏ ਹੈ, ਪਰ ਜਿਹੜਾ ਰੂਲ ਦੇ ਵਿੱਚ ਦਰਜ ਕੋਲਮ ਹੈ ਉਹ ਨਹੀਂ ਬਣਾਇਆ। ਜਿਹੜੀ ਕੈਂਡੀਡੇਟ ਕੋਲ ਸਵੈ ਘੋਸ਼ਣਾ ਲੈਣੀ ਹੈ, ਇਹਦੇ ਵਿੱਚ ਵੀ ਕੋਈ ਪਰਸੈਂਟੇਜ ਦਾ ਵੇਰਵਾ ਨਹੀਂ, ਕੋਈ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ ਨਹੀਂ। ਉਹਦੇ 'ਚ ਲਿਖਿਆ ਜਾਂਦਾ, ਵਿਭਾਗੀ ਸੂਤਰਾਂ ਤੋਂ ਪਤਾ ਲੱਗਿਆ ਕਿ ਲੈਕਚਰਰ ਕਾਡਰ ਦੀ ਸੀਨੀਅਰਤਾ ਸੂਚੀ ਜਲਦੀ ਫਾਈਨਲ ਕਰਕੇ ਪੰਦਰਾਂ ਦਿਨਾਂ ਵਿੱਚ ਡੀਪੀਸੀ ਕਰਨ ਉਪਰੰਤ। ਔਰ ਇਹ ਆਪਾਂ ਪੰਦਰਾਂ ਦਿਨਾਂ ਦਾ ਪ੍ਰੋਸੈਸ ਦੇਖਾਂਗੇ, ਜਿਵੇਂ ਜਿਵੇਂ ਇਸ ਲੈਟਰ 'ਚ ਲਿਖਿਆ ਗਿਆ ਉਵੇਂ ਉਵੇਂ ਹੋਇਆ ਇਹ ਮੈਸੇਜ 'ਚ।
ਇਹ ਮੈਸੇਜ ਪੰਜਾਬ ਵਿੱਚ ਪ੍ਰਿੰਸੀਪਲ ਦੀ ਭਰਤੀ ਆਈ, ਉਸ ਭਰਤੀ ਨੂੰ ਲੈ ਕੇ ਕੁਝ ਧਾਂਦਲੀ ਸਾਹਮਣੇ ਆ ਰਹੀ ਹੈ, ਜਿਹਦੇ ਤੇ ਸ਼ੱਕ ਜਤਾ ਰਹੇ ਨੇ ਜਿਹੜੇ ਉਸ ਭਰਤੀ ਦੇ ਉਮੀਦਵਾਰ ਸੀ, ਜਿਨ੍ਹਾਂ ਨੇ ਟੈਸਟ ਕਲੀਅਰ ਕੀਤਾ। ਉਹਨਾਂ ਨੂੰ ਲੱਗ ਰਿਹਾ ਹੈ ਕਿ ਹੁਣ ਸਰਕਾਰ ਜਿਹੜੀ ਹੈ ਆਪਣੇ ਹੀ ਬਣਾਏ ਨਿਯਮਾਂ ਨੂੰ ਛਿੱਕੇ ਤੇ ਟੰਗ ਕੇ ਭਰਤੀ ਨੂੰ ਜਿਹੜੀ ਹੈ ਸਿਰੇ ਚਾੜ੍ਹਨ ਜਾ ਰਹੀ ਹੈ। ਕੀ ਨਿਯਮ ਜਿਹੜੇ ਆ ਉਹ ਤੋੜੇ ਜਾ ਰਹੇ ਆ, ਕੀ ਨਿਯਮਾਂ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ? ਗੱਲਬਾਤ ਕਰਦੇ ਹਾਂ। ਕੀ ਮਾਮਲਾ ਜੀ ਪੂਰਾ, ਪਹਿਲਾਂ ਮਾਮਲੇ ਬਾਰੇ ਜਾਣਕਾਰੀ, ਉਸ ਤੋਂ ਬਾਅਦ ਅਗਲੀ ਗੱਲ।
ਹਾਂਜੀ ਜੀ, ਪ੍ਰਿੰਸੀਪਲ ਦੀ ਭਰਤੀ ਹੁੰਦੀ ਹੈ। ਪ੍ਰਿੰਸੀਪਲ ਦੀ ਭਰਤੀ ਦੋ ਤਰ੍ਹਾਂ ਨਾਲ ਹੁੰਦੀ ਹੈ, ਇੱਕ ਡਾਇਰੈਕਟ ਕੋਟਾ ਜਿਹੜਾ ਪੀਪੀਐਸਸੀ ਰਾਹੀਂ ਟੈਸਟ ਦੇ ਰਾਹੀਂ ਭਰਤੀ ਹੁੰਦੀ ਹੈ, ਔਰ ਇੱਕ ਪ੍ਰਮੋਸ਼ਨ ਕੋਟਾ ਹੁੰਦਾ ਹੈ। ਪ੍ਰਮੋਸ਼ਨ ਕੋਟੇ ਦੇ ਵਿੱਚ ਲੈਕਚਰਰ, ਹੈਡਮਾਸਟਰ ਤੇ ਵੋਕੇਸ਼ਨਲ ਲੈਕਚਰਰ, ਉਹਨਾਂ ਤਿੰਨਾਂ ਦੇ ਵਿੱਚ ਪਰਸੈਂਟੇਜ ਹੈ ਸੱਤ ਰੇਸ਼ੋ ਦੋ ਰੇਸ਼ੋ ਇੱਕ, ਉਵੇਂ ਹੁੰਦੀ ਹੈ, ਠੀਕ ਹੈ। ਔਰ ਦੂਸਰਾ ਹੈਗਾ ਡਾਇਰੈਕਟ ਕੋਟਾ। ਦੋ ਹਜ਼ਾਰ ਅਠਾਰਾਂ ਚ ਰੂਲ ਹੈਗੇ ਸੀ ਪੰਜਾਹ ਪਰਸੈਂਟ ਡਾਇਰੈਕਟ, ਪੰਜਾਹ ਪਰਸੈਂਟ ਬਾਏ ਪ੍ਰਮੋਸ਼ਨ, ਠੀਕ ਹੈ। ਉਸ ਤੋਂ ਬਾਅਦ ਰੂਲ ਚੇਂਜ ਹੋਏ, ਉਹ ਵੀ ਆਪਾਂ ਵਿੱਚ ਡਿਸਕਸ ਕਰਾਂਗੇ ਕਿਵੇਂ ਹੋਏ, ਕੀ ਚਾਰਾਜੋਈ ਹੋਈ ਉਹਦੇ 'ਚ। ਔਰ ਜਿਹੜੇ ਨਵੇਂ ਰੂਲ ਬਣੇ, ਉਹਨਾਂ ਨਵੇਂ ਰੂਲ ਦੇ ਵਿੱਚ ਵੀ ਜਿਹੜੀਆਂ ਨਵੀਆਂ ਕਲੋਜ਼ ਆਈਆਂ, ਉਹ ਰੂਲ ਨੂੰ ਕ੍ਰੋਸ ਕਰਕੇ ਕਿਵੇਂ ਹੈਗਾ, ਉਹ ਇੱਕ ਮੈਸੇਜ ਵੀ ਆਪਾਂ ਡਿਸਕਸ ਕਰਾਂਗੇ ਕਿਵੇਂ ਇਹ ਸਾਰਾ ਘਪਲਾ ਕੀਤਾ ਉਹਨਾਂ ਨੇ। ਉਹ ਰੂਲ ਜਿਹੜਾ ਨਵਾਂ ਬਣਵਾਇਆ, ਆਪ ਬਣਵਾਇਆ, ਉਹਦੇ ਵਿੱਚ ਮੰਨ ਲਓ ਪੋਸਟ ਗ੍ਰੈਜੂਏਸ਼ਨ ਪੰਜਾਹ ਪਰਸੈਂਟ ਦੀ ਸ਼ਰਤ ਰੱਖਤੀ, ਉਹਨੂੰ ਕ੍ਰੋਸ ਕਰ ਗਏ। ਔਰ ਦੂਜੀ ਸ਼ਰਤ ਰੱਖੀ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ ਦੀ, ਉਹਨੂੰ ਵੀ ਕ੍ਰੋਸ ਕਰ ਗਏ। ਔਰ ਕਹਿੰਦੇ ਵੀ ਜਲਦੀ ਜਲਦੀ ਆ ਜਾਓ ਤੇ ਸਤਾਰਾਂ ਅਠਾਰਾਂ ਤਰੀਕ ਤੱਕ ਪ੍ਰਿੰਸੀਪਲ ਦੀ ਰਿਕਰੂਟਮੈਂਟ ਲੈ ਆਓ। ਮੈਂ ਤੁਹਾਡਾ ਧਿਆਨ ਲਿਆਉਣਾ ਚਾਹੁੰਦਾ, ਇਹ ਸਾਰੀਆਂ ਚੀਜ਼ਾਂ ਆਪਾਂ ਡਿਸਪਲੇ ਵੀ ਕਰ ਦਿਆਂਗੇ। ਇੱਕ ਮੈਸੇਜ ਜਿਹੜਾ ਤੀਹ ਇਕੱਤੀ ਅਕਤੂਬਰ ਨੂੰ ਆਉਂਦਾ ਹੈ, ਉਹ ਮੈਸੇਜ ਵਿੱਚ ਇਹ ਲਿਖਿਆ ਜਾਂਦਾ ਹੈ, ਇੱਕ ਗਰੁੱਪ ਹੈਗਾ ਪੰਜਾਹ ਪਰਸੈਂਟ ਮਾਰਕਸ ਅਫੈਕਟਡ ਗਰੁੱਪ, ਜਿਹੜੇ ਬੰਦਿਆਂ ਦੇ ਨੰਬਰ ਪੋਸਟ ਗ੍ਰੈਜੂਏਸ਼ਨ ਵਿੱਚ ਪੰਜਾਹ ਪਰਸੈਂਟ ਨਹੀਂ ਹੈਗੇ, ਉਹ ਗਰੁੱਪ ਵਿੱਚ ਇਹ ਮੈਸੇਜ ਆਉਂਦਾ, ਉਹਦਾ ਸਕਰੀਨਸ਼ਾਟ ਆਪਣੇ ਕੋਲ ਹੈਗਾ। ਉਹਦੇ 'ਚ ਲਿਖਿਆ ਜਾਂਦਾ, ਵਿਭਾਗੀ ਸੂਤਰਾਂ ਤੋਂ ਪਤਾ ਲੱਗਿਆ ਕਿ ਲੈਕਚਰਰ ਕਾਡਰ ਦੀ ਸੀਨੀਅਰਤਾ ਸੂਚੀ ਜਲਦੀ ਫਾਈਨਲ ਕਰਕੇ ਪੰਦਰਾਂ ਦਿਨਾਂ ਵਿੱਚ ਡੀਪੀਸੀ ਕਰਨ ਉਪਰੰਤ। ਔਰ ਇਹ ਆਪਾਂ ਪੰਦਰਾਂ ਦਿਨਾਂ ਦਾ ਪ੍ਰੋਸੈਸ ਦੇਖਾਂਗੇ, ਜਿਵੇਂ ਜਿਵੇਂ ਇਸ ਲੈਟਰ 'ਚ ਲਿਖਿਆ ਗਿਆ ਉਵੇਂ ਉਵੇਂ ਹੋਇਆ ਇਹ ਮੈਸੇਜ 'ਚ, ਠੀਕ ਹੈ।
ਇਹ ਮੈਸੇਜ
ਜਿਵੇਂ ਜਿਵੇਂ ਇਹ ਲਿਖਿਆ ਗਿਆ ਉਵੇਂ ਉਵੇਂ ਹੀ ਹੋਇਆ।
ਇਹਦੇ 'ਚ ਲਿਖਿਆ ਜਾਂਦਾ ਹੈ, ਬਤੌਰ ਪ੍ਰਿੰਸੀਪਲ ਤਰੱਕੀਆਂ ਕੀਤੀਆਂ ਜਾ ਰਹੀਆਂ। ਆਪਾਂ ਸਾਰੇ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਆ ਕਿ ਵਿਭਾਗ ਵੱਲੋਂ ਪਹਿਲੀ ਵਾਰ ਲੈਕਚਰਰ ਤੋਂ ਪ੍ਰਿੰਸੀਪਲ ਦੀ ਤਰੱਕੀ ਪੋਸਟ ਗ੍ਰੈਜੂਏਸ਼ਨ ਵਿੱਚ ਘੱਟੋ ਘੱਟ ਪੰਜਾਹ ਪਰਸੈਂਟ ਦੀ ਸ਼ਰਤ ਰੱਖੀ ਗਈ ਸੀ। ਇਹ ਰੱਖੀ ਗਈ ਸੀ। ਇਹ ਸ਼ਰਤ ਵਿਭਾਗ ਵੱਲੋਂ ਜਾਰੀ ਕੀਤੇ ਨੋਟੀਫਿਕੇਸ਼ਨ 'ਚ ਦਰਜ ਹੈ, ਰੂਲ ਵਿੱਚ ਆ ਗਈ। ਇਸ ਸ਼ਰਤ ਨੂੰ ਕਲੈਰੀਕਲ ਮਿਸਟੇਕ ਮਨਵਾ ਕੇ, ਯਾਨੀ ਇੰਨਾ ਜ਼ੋਰ ਚੱਲਦਾ ਹੈ, ਕਹਿੰਦੇ ਇਹਨੂੰ ਆਪਾਂ ਕਲੈਰੀਕਲ ਮਿਸਟੇਕ ਮਨਵਾਵਾਂਗੇ। ਵਿਭਾਗ ਤੋਂ ਪਹਿਲਾਂ ਜਾਰੀ ਕੀਤੇ ਨੋਟੀਫਿਕੇਸ਼ਨ ਦਾ ਸ਼ੋਧ ਪੱਤਰ ਜਾਰੀ ਕਰਵਾਉਣ ਲਈ ਚਾਰਾ ਜੋਈ ਵਰਡ ਲਿਖਿਆ ਗਿਆ। ਚਾਰਾ ਜੋਈ ਮਤਲਬ ਕੋਈ ਚਾਰਾ ਪਾਇਆ ਜਾਏਗਾ, ਕੁਛ ਐਜਾ ਕੀਤਾ ਜਾਏਗਾ। ਚਾਰਾ ਜੋਈ ਚੱਲ ਰਹੀ ਹੈ। ਇਸ ਚਾਰਾ ਜੋਈ ਵਿੱਚ ਲੀਗਲ ਨੋਟਿਸ, ਯੂਨੀਅਨ ਤੇ ਨਿੱਜੀ ਮੀਟਿੰਗਾਂ, ਰਾਜਨੀਤਿਕ ਚਾਰਾਜੋਈ ਦੀ ਵੀ ਗੱਲ ਕੀਤੀ ਗਈ, ਸ਼ਾਮਿਲ ਹੈ। ਇਸ ਕੰਮ ਨੂੰ ਅਗਲੇ ਚਾਰ ਪੰਜ ਦਿਨਾਂ ਵਿੱਚ, ਯਾਨੀ ਇਕੱਤੀ ਅਕਤੂਬਰ ਹੈ ਤਾਂ ਪੰਜ ਦਿਨਾਂ 'ਚ ਕਹਿੰਦੇ ਕਰਨਾ ਹੈ ਆਪਾਂ, ਸ਼ਾਮਿਲ ਹੈ। ਇਸ ਕੰਮ ਨੂੰ ਅਗਲੇ ਚਾਰ ਪੰਜ ਦਿਨਾਂ ਵਿੱਚ ਸੀਨੀਅਰਟਾ ਸੂਚੀ ਫਾਈਨਲ ਕਰਨ ਤੋਂ ਪਹਿਲਾਂ ਪਹਿਲਾਂ ਨੇਪਰੇ ਚਾੜਨ ਲਈ ਵੱਡੇ ਫੰਡਾਂ ਦੀ ਜ਼ਰੂਰਤ ਹੈ। ਵੱਡੇ ਫੰਡਾਂ ਦੀ ਜ਼ਰੂਰਤ ਹੈ ਤਾਂ ਜੋ ਲੈਕਚਰਰ ਤੋਂ ਪ੍ਰਿੰਸੀਪਲ ਦੀ ਤਰੱਕੀ ਲਈ ਪੰਜਾਹ ਪਰਸੈਂਟ ਅੰਕਾਂ ਦੀ ਸ਼ਰਤ ਨੂੰ ਬਿਨਾਂ ਕਿਸੇ ਲੰਬੇ ਕਾਨੂੰਨੀ ਝਗੜੇ ਤੋਂ ਨਿਪਟਾਇਆ ਜਾ ਸਕੇ। ਆਸ ਹੈ ਕਿ ਆਪ ਆਸ ਹੈ ਕਿ ਆਪ ਸਭ ਨੂੰ ਆਪਣਾ ਨਿੱਜੀ ਕੰਮ ਸਮਝਦੇ ਹੋਏ ਸਾਡਾ ਸਹਿਯੋਗ ਕਰੋਗੇ, ਆਪ ਜੀ ਦੇ ਫੰਡਾਂ ਦੇ ਰੂਪ ਵਿੱਚ ਕੀਤੇ ਗਏ ਸਹਿਯੋਗ ਦੀ ਆਸ ਵਿੱਚ। ਇਹ ਹੁੰਦਾ, ਇਹ ਤੀਹ ਇਕੱਤੀ ਅਕਤੂਬਰ ਦਾ ਮੈਸੇਜ ਹੈ। ਇਹਦੇ ਬਾਅਦ ਵਿਭਾਗ ਦਾ ਇਹ ਪੱਤਰ ਆ ਜਾਂਦਾ ਜੀ, ਆਹ ਵਾਲਾ ਪੱਤਰ ਚਾਰ ਨਵੰਬਰ ਨੂੰ, ਜਿੰਦੇ 'ਚ ਯਾਨੀ ਸਰਕਾਰੀ ਰੂਲ ਦੇ ਅਗੇਂਸਟ ਇਹ ਪੱਤਰ ਆਂਦਾ, ਜਿੰਦੇ 'ਚ ਇਹ ਲਿਖਿਆ ਗਿਆ, ਕਹਿੰਦਾ ਬਈ ਯੂਨੀਅਨਾਂ ਦੇ ਡਿਮਾਂਡ ਵਿੱਚ, ਯੂਨੀਅਨ ਇੱਕ ਹੀ ਹੈ, ਇੱਕੋ ਹੀ ਕੇਡਰ ਹੈ। ਇੱਥੇ ਲਿਖਿਆ ਗਿਆ ਵੀ ਪਤਾ ਨਹੀਂ ਕਿੰਨੀਆਂ ਯੂਨੀਅਨਾਂ ਦੇ ਡਿਮਾਂਡ ਵਿੱਚ ਅਸੀਂ ਇਹ ਕਰ ਰਹੇ ਹਾਂ ਵੀ ਜਿਹੜੀ ਪੰਜਾਹ ਪਰਸੈਂਟ ਵਾਲੀ ਸ਼ਰਤ ਹੈ ਤੇ ਪੰਤਾਲੀ ਪਰਸੈਂਟ ਵਾਲੀ ਸ਼ਰਤ ਹੈ, ਉਹ ਰੱਦ ਕਰ ਰਹੇ ਹਾਂ, ਯਾਨੀ ਹੁਣ ਤੇਤੀ ਤੋਂ ਪੰਤਾਲੀ ਪਰਸੈਂਟ ਵਾਲੇ ਪ੍ਰਿੰਸੀਪਲ ਬਣਾਵਾਂਗੇ, ਜਦੋਂ ਕਿ ਮਾਸਟਰ ਕੇਡਰ ਲੱਗਣ ਵਾਸਤੇ ਪਚਵੰਜਾ ਪਰਸੈਂਟ ਨੰਬਰ ਚਾਹੀਦੇ ਹੈ, ਪੀ ਐਸ ਟੈਟ ਚਾਹੀਦਾ, ਜਿਹੜਾ ਮੈਰਿਟ ਹਿੱਟ ਕਰਨੀ ਚਾਹੀਦੀ, ਪਰ ਪ੍ਰਿੰਸੀਪਲ ਵਾਸਤੇ ਤੇਤੀ ਪਰਸੈਂਟ ਤੋਂ ਪੰਤਾਲੀ ਪਰਸੈਂਟ ਵਾਲੇ ਵੀ ਪ੍ਰਿੰਸੀਪਲ ਬਣ ਪਾਣਗੇ। ਇਹ ਪੱਤਰ ਸਮਰੱਥ ਅਥਾਰਟੀ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤਾ ਜਾਂਦਾ ਹੈ। ਇਹ ਪੱਤਰ ਆਂਦਾ ਹੈ। ਇਹਦੇ ਤੋਂ ਬਾਅਦ ਜਿਵੇਂ ਕਿਹਾ ਗਿਆ, ਆਹ ਦੇਖੋ ਜੀ, ਤੇਰਾਂ ਤਰੀਕ ਨੂੰ ਸੀਨੀਅਰਟੀ ਦੀ ਲਿਸਟ ਜਾਰੀ ਹੋ ਜਾਂਦੀ ਹੈ ਔਰ ਉਹ ਸੀਨੀਅਰਟੀ ਦੀ ਲਿਸਟ ਦੇ ਵਿੱਚ ਪਰਸੈਂਟੇਜ ਦਾ ਕੋਲਮ ਹੀ ਨਹੀਂ ਬਣਾਇਆ ਜਾਂਦਾ, ਡਿਪਾਰਟਮੈਂਟਲ ਟੈਸਟ ਦਾ ਕੋਲਮ ਹੀ ਨਹੀਂ ਬਣਾਇਆ ਜਾਂਦਾ, ਠੀਕ ਹੈ, ਜਿਹੜੀਆਂ ਕਿ ਸ਼ਰਤਾਂ ਹੈਗੀਆਂ ਪ੍ਰਿੰਸੀਪਲ ਲਗਾਉਣ ਦੀਆਂ। ਤੇਰਾਂ ਤਰੀਕ ਨੂੰ ਇਹ ਹੋਇਆ, ਚੌਦਾਂ ਤਰੀਕ ਨੂੰ ਸਰਕਾਰੀ ਲੈਟਰ ਵੀ ਜਾਰੀ ਹੋਇਆ, ਆ ਜਾਓ ਜੀ ਪ੍ਰਿੰਸੀਪਲ ਲੱਗ ਜਾਓ। ਚੌਦਾਂ ਨੂੰ ਕੇਸ ਮੰਗ ਲਏ, ਠੀਕ ਹੈ। ਔਰ ਕੇਸ ਵਿੱਚ ਵੇਖੋ ਕੀ ਕੀਤਾ, ਇਹ ਸਾਰੀ ਜਿਹੜੀ ਕਨਸਪੀਰੇਸੀ ਐਸ ਯੂਨੀਅਨ ਨੇ ਕੀਤੀ, ਤਾਂ ਸਿਰਫ ਲੈਕਚਰਰ ਮੰਗੇ ਗਏ, ਲੈਕਚਰਰ ਜਾਂ ਵੋਕੇਸ਼ਨਲ ਲੈਕਚਰਰ, ਜਿਹੜੇ ਜਿਨ੍ਹਾਂ ਨੂੰ ਅਸਲ ਵਿੱਚ ਐਡਮਿਨਿਸਟ੍ਰੇਸ਼ਨ ਦਾ ਐਕਸਪੀਰੀਅੰਸ ਹੈ, ਹੈਡਮਾਸਟਰ, ਉਹ ਮੰਗੇ ਹੀ ਨਹੀਂ ਗਏ।
ਕਿਉਂ? ਕਿਉਂਕਿ ਉੱਥੇ ਵੀ ਚਾਰਾਜੋਈ ਸ਼ਾਮਲ ਹੈ। ਹੈਡਮਾਸਟਰ ਦੇ ਕੇਸ ਹੀ ਨਹੀਂ ਮੰਗੇ ਗਏ। ਔਰ ਇਹਦੇ ਨਾਲ ਜਿਹੜਾ ਪਰਫੋਰਮਾ ਲਾਇਆ ਗਿਆ ਵੀ ਅਸੀਂ ਸੋਚਦੇ ਹਾਂ ਚਲੋ ਸੀਨੀਅਰਟੀ ਲਿਸਟ 'ਚ ਇਹਨਾਂ ਗਲਤੀ ਹੋ ਗਈ ਹੋਏਗੀ, ਜਿਹੜੇ ਜ਼ਿਲ੍ਹਿਆਂ ਕੋਲ ਜ਼ਿਲ੍ਹਾ ਸਿੱਖਿਆ ਅਫਸਰ ਕੋਲ ਰਿਕਾਰਡ ਮੰਗਣਗੇ ਉਦੋਂ ਸ਼ਾਇਦ ਪਰਸੈਂਟੇਜ ਮੰਗ ਲੈਣਗੇ ਜਾਂ ਉਦੋਂ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ ਮੰਗਣਗੇ। ਇਹਦੇ ਨਾਲ ਜਿਹੜਾ ਪਰਫੋਰਮਾ ਲਾਇਆ ਗਿਆ, ਜਿਹੜਾ ਜ਼ਿਲ੍ਹਿਆਂ ਕੋਲ ਮੰਗਿਆ ਗਿਆ, ਆਹ ਪਰਫੋਰਮਾ ਹੈ ਜੀ। ਇਹਦੇ ਵਿੱਚ ਵੀ ਨਾ ਪਰਸੈਂਟੇਜ ਮੰਗੀ ਗਈ ਵੀ ਜਿਹੜੇ ਬੰਦਿਆਂ ਦੇ ਤੁਸੀਂ ਕੇਸ ਬਣਾ ਕੇ ਭੇਜ ਰਹੇ ਹੋ ਉਹਨਾਂ ਦੀ ਪਰਸੈਂਟੇਜ ਕਿੰਨੀ ਹੈ, ਕੋਈ ਨਹੀਂ। ਇੰਨੇ ਕੋਲਮ ਬਣਾਏ ਹੈ ਪਰ ਜਿਹੜਾ ਰੂਲ ਦੇ ਵਿੱਚ ਦਰਜ ਕੋਲਮ ਹੈ ਉਹ ਨਹੀਂ ਬਣਾਇਆ, ਨਾ ਪਰਸੈਂਟੇਜ ਵਾਲਾ ਜਾਂ ਨਾ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ ਵਾਲਾ। ਹਾਂਜੀ, ਫਿਰ ਇਸ ਤੋਂ ਬਾਅਦ ਇੱਕ ਹੋਰ ਪੱਤਰ ਜਾਰੀ ਹੁੰਦਾ ਹੈ ਪੰਦਰਾਂ, ਇਹਦੇ ਨਾਲ ਸਵੈ ਘੋਸ਼ਣਾ, ਜਿਹੜੀ ਕੈਂਡੀਡੇਟ ਕੋਲ ਸਵੈ ਘੋਸ਼ਣਾ ਲੈਣੀ ਹੈ, ਇਹਦੇ ਵਿੱਚ ਵੀ ਕੋਈ ਪਰਸੈਂਟੇਜ ਦਾ ਵੇਰਵਾ ਨਹੀਂ, ਕੋਈ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ ਨਹੀਂ ਵੀ ਕੀ ਪਰਸੈਂਟੇਜ ਹੈ ਤੁਹਾਡੀ ਜਾਂ ਮੈਂ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ ਪਾਸ ਕਰ ਲਿਆ ਹੈ ਜਾਂ ਕਰਾਂਗਾ, ਇਹ ਜਿਹਾ ਕੋਈ ਵੇਰਵਾ ਇਹਦੇ ਵਿੱਚ ਵੀ ਨਹੀਂ ਦਿੱਤਾ ਗਿਆ। ਇਸ ਤੋਂ ਬਾਅਦ ਜਿਹੜਾ ਅਗਲਾ ਲੈਟਰ ਦਿੱਤਾ ਗਿਆ ਇਹ ਪੰਦਰਾਂ ਗਿਆਰਾਂ ਦਾ ਲੈਟਰ ਹੈ, ਜਿਹਦੇ 'ਚ ਇਹ ਕਿਹਾ ਗਿਆ ਵੀ ਅਸੀਂ ਸਤਾਰਾਂ ਗਿਆਰਾਂ ਤੱਕ ਸਭ ਕੁਝ ਕਰ ਦੇਣਾ ਤੇ ਪ੍ਰਮੋਟ ਕਰ ਦੇਣੇ, ਤਾਂ ਜਲਦੀ ਤੋਂ ਜਲਦੀ ਕੇਸ ਬਣਾ ਕੇ ਭੇਜੋ ਸੋਧੇ ਹੋਏ ਰੂਲਾਂ ਦੇ ਹਿਸਾਬ ਨਾਲ। ਹਾਂਜੀ, ਇਹ ਸਾਰੀ ਕੰਟਰੋਵਰਸੀ ਹੈ। ਉਹਨਾਂ ਦੇ ਪਿੱਛੇ ਅਸਲ ਵਿੱਚ ਹੈ ਕੀ? ਆਹ ਅਸਲ ਵਿੱਚ ਰੂਲ ਹੈ ਜਿਹੜਾ ਸਰਕਾਰ ਨੇ ਬਣਾਇਆ ਸੀ। ਇਸ ਰੂਲ ਦੇ ਵਿੱਚ ਨਾ ਸਰਕਾਰ ਨੇ ਚਾਰ ਚੀਜ਼ਾਂ ਬਦਲੀਆਂ ਸੀ, ਠੀਕ ਹੈ, ਉਹਦੇ ਪਿੱਛੇ ਵੀ ਚਾਰਾਜੋਈ ਹੈਗੀ ਸੀ ਪੂਰੀ। ਚਾਰ ਚੀਜ਼ਾਂ ਕਿਹੜੀਆਂ ਬਦਲੀਆਂ ਸੀ? ਇੱਕ ਤਾਂ ਇਹਦੇ 'ਚ ਪਹਿਲਾ ਰੂਲ ਇਹ ਬਣਾਇਆ ਗਿਆ ਕਿ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ ਜਿਹੜਾ ਪਹਿਲੇ shall have to qualify within two year ਲਿਖਿਆ ਸੀ, ਉਹਦੀ ਜਗ੍ਹਾ ਤੇ ਲਿਖਤਾ has to qualify. That mean principal promote ਹੋਣ ਤੋਂ ਪਹਿਲੇ ਐਗਜ਼ਾਮੀਨੇਸ਼ਨ ਟੈਸਟ ਕਲੀਅਰ ਕਰਨਾ ਪਏਗਾ, ਡਿਪਾਰਟਮੈਂਟਲ ਐਗਜ਼ਾਮੀਨੇਸ਼ਨ। ਆਹ ਪਹਿਲੀ ਸ਼ਰਤ ਹੈ ਜਿਹਨੂੰ ਮੈਂ ਹਾਈਲਾਈਟ ਕੀਤਾ। ਦੂਸਰੀ ਸ਼ਰਤ ਜਿਹੜੀ ਲਿਖੀ ਸੀ, ਆਹ ਵਾਲੀ ਸ਼ਰਤ ਹੈ ਜਿਹਦੇ 'ਚ ਕਿਹਾ ਗਿਆ ਸੀ ਬਈ ਪਰਸੈਂਟੇਜ ਵਾਲਾ ਕੋਲਮ ਜਿਹੜਾ ਹੈ ਉਹ ਛੇ ਦੀ ਜਗ੍ਹਾ ਪੰਜ ਚੋਂ ਦੇਖ ਲਿਆ ਜਾਵੇ ਡਾਇਰੈਕਟ ਚੋਂ। ਜਦੋਂ ਮੈਂ ਪੰਜ ਨੂੰ ਪੜ੍ਹਦਾ ਤਾਂ ਪੰਜ 'ਚ ਲਿਖਿਆ ਹੈ ਵੀ ਪੋਸਟ ਗ੍ਰੈਜੂਏਸ਼ਨ ਵਿੱਚੋਂ ਪੰਜਾਹ ਪਰਸੈਂਟ ਨੰਬਰ ਜਨਰਲ ਕੈਟਾਗਰੀ ਵਾਸਤੇ ਔਰ ਰਿਜ਼ਰਵ ਕੈਟਾਗਰੀ ਵਾਸਤੇ ਪੰਤਾਲੀ ਪਰਸੈਂਟ ਨੰਬਰ। ਦੂਜਾ ਇਹ ਬਦਲਿਆ ਗਿਆ ਸੀ। ਤੀਸਰੀ ਚੀਜ਼ ਜਿਹੜੀ ਬਦਲੀ ਗਈ ਸੀ ਇਹਦੇ 'ਚ, ਜਿਹੜਾ ਮੇਨ ਫੋਕਸ ਸੀ ਇਹਨਾਂ ਦਾ, ਆ ਪੰਜਾਹ ਪਰਸੈਂਟ ਦੀ ਜਗ੍ਹਾ ਪਚੱਤਰ ਪਰਸੈਂਟ ਕਰ ਦਿੱਤਾ ਗਿਆ ਜਿਹੜਾ ਪ੍ਰਮੋਸ਼ਨ ਕੋਟਾ ਹੈ। ਚੌਥੀ ਚੀਜ਼ ਜਿਹੜੀ ਇਹਦੇ 'ਚ ਬਦਲੀ ਗਈ ਸੀ ਉਹ ਡਾਇਰੈਕਟ ਕੋਟੇ ਦਾ ਐਕਸਪੀਰੀਅੰਸ ਬਦਲਿਆ ਗਿਆ ਸੀ, ਜਿਹੜਾ ਤਿੰਨ ਸਾਲ ਦਾ ਸੀ ਉਹਨੂੰ ਸੱਤ ਸਾਲ ਕੀਤਾ ਗਿਆ। ਹੁਣ ਇਹਨਾਂ ਚਾਰ ਵਿੱਚੋਂ ਦੋ ਚੀਜ਼ਾਂ ਉਹ ਨੇ ਜਿਹੜੀਆਂ ਉਹ ਚਾਹੁੰਦੇ ਸੀ। ਕਿਹੜੀਆਂ ਕਿਹੜੀਆਂ? ਪਚੱਤਰ ਪਰਸੈਂਟ ਤੇ ਡਾਇਰੈਕਟ ਕੋਟੇ ਦਾ ਐਕਸਪੀਰੀਅੰਸ ਜਿਹੜਾ ਹੈ ਉਹ ਤਿੰਨ ਦੀ ਜਗ੍ਹਾ ਸੱਤ ਕਰਵਾਉਣਾ। ਦੋ ਚੀਜ਼ਾਂ ਜਿਹੜੀਆਂ ਨੇ ਉਹ ਨਵੀਆਂ ਜੋੜੀਆਂ ਗਈਆਂ। ਕਿਹੜੀਆਂ ਦੋ ਚੀਜ਼ਾਂ? ਵੀ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਤੁਹਾਡੇ ਨੰਬਰ ਪੰਜਾਹ ਪਰਸੈਂਟ ਹੋਣੇ ਚਾਹੀਦੇ ਆ ਜਨਰਲ ਕੈਟਾਗਰੀ ਵਾਸਤੇ ਔਰ ਰਿਜ਼ਰਵ ਕੈਟਾਗਰੀ ਵਾਸਤੇ ਪੰਤਾਲੀ ਪਰਸੈਂਟ, ਤੇ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ ਪ੍ਰਮੋਸ਼ਨ ਤੋਂ ਪਹਿਲੇ ਕਰਨਾ ਪਏਗਾ। ਇਹ ਦੋ ਚੀਜ਼ਾਂ ਨਵੀਆਂ ਜੋੜੀਆਂ ਗਈਆਂ। ਅਸੀਂ ਖੁਸ਼ ਸੀ ਵੀ ਚਲੋ ਵੱਧ ਕੁਆਲਿਟੀ ਐਜੂਕੇਸ਼ਨ ਵਾਸਤੇ ਸ਼ਾਇਦ ਵਧੀਆ ਪ੍ਰਿੰਸੀਪਲ ਸਰਕਾਰ ਦੀ ਜੁਗਤ ਹੋਏਗੀ। ਪਰ ਇਹ ਜੁਗਤ ਹੈ ਸੀ ਜਾਂ ਨਹੀਂ, ਇਹ ਬਾਅਦ ਵਿੱਚ ਪਤਾ ਲੱਗਿਆ ਕਿ ਜਿਹੜੀਆਂ ਇਹ ਦੋ ਕੰਡੀਸ਼ਨ ਹੈ, ਇਹ ਵੀ ਪੈਸਾ ਬਣਾਉਣ ਦਾ ਜਰੀਆ ਸੀ। ਕਿ ਪਹਿਲੇ ਚਾਰ ਨਵੰਬਰ ਨੂੰ ਜਿਹੜੀਆਂ ਚੀਜ਼ਾਂ ਆਪਾਂ ਪਹਿਲੇ ਪੜ੍ਹੀਆਂ, ਪਹਿਲੇ ਚਾਰ ਨਵੰਬਰ ਨੂੰ ਪਹਿਲੀ ਕੰਡੀਸ਼ਨ ਨੂੰ ਕ੍ਰੋਸ ਕੀਤਾ ਗਿਆ, ਦੈਟ ਮੀਨ ਪੰਜਾਹ ਪਰਸੈਂਟ ਨੰਬਰ ਹੋਣੇ ਨਹੀਂ ਚਾਹੀਦੇ। ਫਿਰ ਤੇਰਾਂ ਨਵੰਬਰ ਨੂੰ ਦੂਜੀ ਕੰਡੀਸ਼ਨ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ, ਤੇਰਾਂ ਤੇ ਚੌਦਾਂ ਨਵੰਬਰ ਦੇ ਲੈਟਰ 'ਚ ਉਹਨੂੰ ਕ੍ਰੋਸ ਕਰ ਦਿੱਤਾ ਗਿਆ। ਅਸਲ ਵਿੱਚ ਸਰਕਾਰ ਦੀ ਇਹ ਸਰਕਾਰ ਦੀ ਕਹੀਏ, ਮੈਂ ਇੱਥੇ ਇਹ ਵੀ ਨਹੀਂ ਕਹਿ ਸਕਦਾ ਕਰਪਸ਼ਨ ਹੋਈ ਹੈ, ਕੁਆਇਟ ਕਲੀਅਰ ਹੈ, ਬਿਲਕੁਲ ਸਾਫ਼ ਹੈ, ਸਪਸ਼ਟ ਹੈ ਇਹ ਗੱਲ। ਉਹਦਾ ਲੈਵਲ ਕੀ ਹੈ, ਵੀ ਕਿਸ ਲੈਵਲ ਤੱਕ ਹੋਈ ਹੈ, ਇਹ ਇਨਕੁਆਇਰੀ ਦੱਸੇਗੀ ਵੀ ਉਹ ਕਲੈਰੀਕਲ ਲੈਵਲ ਤੱਕ ਹੈ।
ਮਤਲਬ ਤੁਸੀਂ ਕਹਿੰਦੇ ਹੋ ਕਿ ਇਸ ਭਰਤੀ ਦੇ ਵਿੱਚ ਭ੍ਰਿਸ਼ਟਾਚਾਰ, ਜਿਹੜੇ ਫੰਡ ਇਕੱਠੇ ਕੀਤੇ ਗਏ ਆ, ਉਹਦਾ ਮਕਸਦ ਸੀ ਰਿਸ਼ਵਤ ਦੇਣੀ, ਜਿਹੜੀ ਇਹ ਚੇਂਜ ਕਰਾਉਣੀ।
ਬਿਲਕੁਲ, ਹਾਂਜੀ,
ਇਹ ਹੋਈ ਹੈ, ਕਿਹਨੇ ਕੀਤੀ ਹੈ, ਕਿਹਨੇ ਲਏ ਹੈ, ਇਹ ਜਾਂਚ ਦਾ ਵਿਸ਼ਾ।
ਹਾਂ, ਇਹ ਜਾਂਚ ਦਾ ਵਿਸ਼ਾ ਹੈ ਬਈ ਹੋ ਸਕਦਾ ਉਹ ਕਲਰਕਾਂ ਨੇ ਕੀਤਾ ਹੋਵੇ, ਪਰ ਪਿਛਲੀ
ਐਡੀ ਲੈਵਲ ਦੀ ਗੱਲ ਤੁਹਾਨੂੰ ਲੱਗਦਾ ਕਿ ਕਲਰਕਾਂ ਤੱਕ?
ਨਹੀਂ ਨਹੀਂ ਕਿਉਂਕਿ ਪਿਛਲੇ ਜਿਹੜੇ ਫੰਡ ਆ ਉਹ ਪੰਜਾਹ ਪੰਜਾਹ ਹਜ਼ਾਰ ਇਕੱਠੇ ਕੀਤੇ ਗਏ ਸੀ, ਇਹ ਜਿਹੜੇ ਗਰੁੱਪਾਂ ਦੇ ਮੈਸੇਜ ਹੈ ਉਹਦੇ ਵਿੱਚ। ਜਾਂ ਹੋ ਸਕਦਾ ਉਹਦੇ ਉੱਪਰ ਜਿਹੜੀ ਆਈਏਐਸ ਬਿਊਰੋਕਰੈਟ ਬੈਠੇ ਆ, ਜਾਂ ਉਹਨਾਂ ਦੇ ਉੱਪਰ ਜਿਹੜੇ ਐਜੂਕੇਸ਼ਨ ਮਿਨਿਸਟਰ ਹੈ, ਜਾਂ ਜਦੋਂ ਅਸੀਂ ਐਜੂਕੇਸ਼ਨ ਮਿਨਿਸਟਰ ਨੂੰ ਮਿਲੇ ਸੀ ਉਹ ਕਹਿੰਦੇ ਸੀ ਵੀ ਮੇਰੇ ਉੱਪਰ ਦਿੱਲੀ ਟੀਮ ਦਾ ਬੰਦਾ ਬੈਠਾ ਹੈ, ਸ਼ਾਇਦ ਉਹਨੂੰ ਮਿਲ ਲਓ, ਸ਼ਾਇਦ ਦਿੱਲੀ ਟੀਮ ਵਾਲਾ ਉਹ ਬੰਦਾ ਹੋਵੇ ਜਾਂ ਸਰਕਾਰ ਹੈ। ਇਹ ਜਾਂਚ ਦਾ ਵਿਸ਼ਾ ਹੈ, ਪਰ ਇਹਦੀ ਜਾਂਚ ਹੋਣੀ ਚਾਹੀਦੀ ਹੈ। ਹੁਣ ਇਹਦੇ ਪਿੱਛੇ ਨਾ ਬੜੀਆਂ ਸਾਰੀਆਂ ਹੋਰ ਚੀਜ਼ਾਂ ਨੇ। ਇਹ ਖੇਡ ਬੜੀ ਪੁਰਾਣੀ ਚੱਲ ਰਹੀ ਹੈ, ਇਹ ਖੇਡ ਚੱਲ ਰਹੀ ਹੈ ਜੀ। ਦੋ ਹਜ਼ਾਰ ਵੀਹ ਦੇ ਵਿੱਚ ਨਾ ਡਾਇਰੈਕਟ ਭਰਤੀ ਦਾ ਪੇਪਰ ਹੁੰਦਾ ਹੈ, ਇੱਕ ਭਰਤੀ ਹੋ ਚੁੱਕੀ ਹੈ ਦੋ ਹਜ਼ਾਰ ਅਠਾਰਾਂ ਦੇ ਰੂਲ ਤੇ, ਜਿੰਦੇ ਤੇ ਉੱਨੀ ਸੌ ਪੰਜਾਹ ਦੇ ਵਿੱਚੋਂ ਇੱਕ ਸੌ ਚੁਰੰਜਾ ਪ੍ਰਿੰਸੀਪਲ ਪੀਪੀਐਸਸੀ ਰਾਹੀਂ ਭਰਤੀ ਹੋ ਕੇ ਆਏ ਆ, ਜਿਹੜੇ ਕਿ ਸਕੂਲਾਂ ਨੂੰ ਜਿਹੜੇ ਇਸ ਟਾਈਮ ਇਹਨਾਂ ਦੇ ਏਡੀ ਹੈ, ਜਿਹੜਾ ਇਹਨਾਂ ਦਾ ਬ੍ਰੇਨ ਸਮਝਿਆ ਜਾਂਦਾ ਐਜੂਕੇਸ਼ਨ ਡਿਪਾਰਟਮੈਂਟ ਦਾ। ਉਸ ਤੋਂ ਬਾਅਦ ਜਿਹੜੀ ਦੋ ਹਜ਼ਾਰ ਵੀਹ ਵਾਲੀ ਭਰਤੀ ਹੈ, ਉਹਦੇ ਅਗੇਂਸਟ ਲੈਕਚਰਰ ਉਹਨੂੰ ਪੂਰਾ ਨਹੀਂ ਹੋਣ ਦਿੰਦੇ, ਉਹਦੇ ਅਗੇਂਸਟ ਕੇਸ ਲਾ ਦਿੰਦੇ ਆ, ਸੱਤ ਅੱਠ ਕੇਸ ਲੱਗ ਜਾਂਦੇ ਆ। ਉਹ ਸੱਤ ਅੱਠ ਕੇਸਾਂ ਚੋਂ ਸਾਰੇ ਕੇਸਾਂ ਤੇ ਬਹਿਸ ਹੋ ਜਾਂਦੀ ਹੈ। ਇੱਕ ਕੇਸ ਜਿਹੜਾ ਸੁਖਪ੍ਰੀਤ ਵਾਲਾ ਹੈ, ਉਹਦੇ ਤੇ ਬਹਿਸ ਚੱਲ ਰਹੀ ਹੁੰਦੀ ਹੈ ਤੇ ਪੱਚੀ ਜਨਵਰੀ ਨੂੰ ਜੱਜ ਉਹਦੇ ਤੇ ਵੀ ਇਹ ਕਹਿ ਦਿੰਦੇ ਆ ਵੀ ਰਿਜ਼ਲਟ ਪੁੱਟ ਅਪ ਕਰੋ। ਤਾਂ ਉਦੋਂ ਇਹਨਾਂ ਲੈਕਚਰਰ ਨੂੰ ਲੱਗਦਾ ਕਿ ਸਾਡੇ ਹੱਥੋਂ ਗੇਮ ਨਿਕਲ ਗਈ, ਹੁਣ ਦੂਜੀ ਗੇਮ ਖੇਡੀਏ ਪੈਸੇ ਵਾਲੀ। ਫਿਰ ਇਹ ਦੂਜੀ ਗੇਮ ਖੇਲਦੇ ਆ, ਜਿੰਦੇ ਤਹਿਤ ਇੱਕ ਲੈਟਰ ਨਿਕਲਦਾ ਹੈ ਬਾਰਾਂ ਮਈ ਦੋ ਹਜ਼ਾਰ ਪੱਚੀ ਨੂੰ, ਇਹ ਲੈਟਰ ਨਿਕਲਦਾ ਹੈ। ਇਸ ਲੈਟਰ ਵਿੱਚ ਕੀ ਕਿਹਾ ਗਿਆ ਹੈ? ਕਹਿੰਦੇ ਨਾ ਵੀ ਕੋਰਟ ਕੇਸ ਬਹੁਤ ਲੰਬਾ ਹੋ ਗਿਆ ਚੱਲਦੇ ਹੋਏ, ਠੀਕ ਹੈ, ਅਸੀਂ ਇਹਦੇ ਤੋਂ ਅੱਕ ਗਏ ਹਾਂ, ਸਕੂਲਾਂ ਨੂੰ ਪ੍ਰਿੰਸੀਪਲ ਦੀ ਲੋੜ ਹੈ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਪਿਛਲੀ ਸਰਕਾਰ ਦਾ ਜਿਹੜਾ ਰੂਲ ਪੰਜਾਹ ਪਰਸੈਂਟ ਵਾਲਾ ਹੈ ਉਹਨੂੰ ਤੋੜ ਕੇ ਪਚੱਤਰ ਪਰਸੈਂਟ ਪ੍ਰਮੋਸ਼ਨ ਕਰ ਦਿੱਤੀ ਜਾਵੇ। ਔਰ ਇਹਦੇ ਵਿੱਚ ਦੇਖੋ ਹਵਾਲਾ ਦਿੱਤਾ ਹੈ ਇਸ ਜੱਜ ਜੱਜਮੈਂਟ ਦਾ। ਇਸ ਜੱਜਮੈਂਟ ਵਿੱਚ ਕੀ ਕਿਹਾ ਗਿਆ ਹੈ ਕਿ ਪੱਚੀ ਜਨਵਰੀ ਨੂੰ ਰਿਜ਼ਲਟ ਮੰਗ ਲਿਆ ਗਿਆ ਸੀ, ਇਹਦੇ ਬਾਵਜੂਦ ਸਰਕਾਰ ਇਹ ਕਹਿੰਦੀ ਹੈ ਵੀ ਅਸੀਂ ਡਾਇਰੈਕਟ ਕੋਟੇ ਦੀ ਭਰਤੀ ਵਾਪਸ ਲੈਣਾ ਚਾਹੁੰਦੇ ਹਾਂ। ਔਰ ਕਾਰਨ ਦੇਖੋ, ਕਾਰਨ ਕੀ ਦੱਸਦੀ ਹੈ ਕਾਰਨ ਦੱਸਦੀ ਹੈ, ਇੱਥੇ ਕਾਰਨ ਦੱਸਿਆ ਉਹਨੇ, ਕਾਰਨ ਦੱਸਿਆ resentment in cadre, that mean cadre ਵਿੱਚ ਨਿਰਾਸ਼ਾ। ਹੁਣ ਕੇਡਰ ਵਿੱਚ ਨਿਰਾਸ਼ਾ ਕਿਹੜੇ 'ਚ ਹੈ? ਜਿਹੜੇ ਪੁਰਾਣੇ ਦੋ ਹਜ਼ਾਰ ਅਠਾਰਾਂ ਦੇ ਰੂਲ ਸੀ, ਇਹਦੇ 'ਚ ਪ੍ਰਾਇਮਰੀ ਟੀਚਰ ਨੂੰ ਫਾਇਦਾ ਸੀ ਕਿ ਉਹ ਪ੍ਰਿੰਸੀਪਲ ਬਣ ਸਕਦਾ ਸੀ, ਮਾਸਟਰ ਕੇਡਰ ਨੂੰ ਫਾਇਦਾ ਸੀ ਕਿ ਉਹ ਪ੍ਰਿੰਸੀਪਲ ਬਣ ਸਕਦਾ ਸੀ ਤਿੰਨ ਸਾਲ ਬਾਅਦ। ਲੈਕਚਰਰ ਜਿਹੜੇ ਪੜ੍ਹੇ ਲਿਖੇ ਵਧੀਆ ਬੰਦੇ ਆ, ਜਿਹੜੇ ਕਹਿੰਦੇ ਵੀ ਅਸੀਂ ਪ੍ਰਮੋਸ਼ਨ ਰਾਹੀਂ ਨਹੀਂ, ਅਸੀਂ ਜਲਦੀ ਬਣਨਾ ਚਾਹੁੰਦੇ ਹਾਂ, ਟੈਸਟ ਪੀਪੀਐਸਸੀ ਦਾ ਟੈਸਟ ਕਲੀਅਰ ਕਰਕੇ ਪੀਸੀਐਸ ਵਰਗਾ, ਉਹ ਵੀ ਬਣ ਸਕਦੇ ਸੀ। ਉਹਨਾਂ ਸਾਰਿਆਂ ਦਾ ਰਸਤਾ ਬੰਦ ਕੀਤਾ ਕਿਹਨਾਂ ਨੇ? ਉਹ ਬੰਦੇ ਜਿਹੜੇ ਚਾਹੁੰਦੇ ਸੀ ਪ੍ਰਮੋਸ਼ਨ ਰਾਹੀਂ ਆਵੇ ਲੈਕਚਰਰ। ਤਾਂ ਦੈਟ ਮੀਨ ਜਿਹੜਾ ਇੱਥੇ ਕੇਡਰ ਵਿੱਚ ਨਿਰਾਸ਼ਾ ਵਰਡ ਲਿਖਿਆ ਗਿਆ, ਉਹ ਸਿੱਧਾ ਦਿਖਾ ਰਿਹਾ ਵੀ ਇਹ ਕਿਹੜੇ ਕੇਡਰ ਵੱਲ ਇਸ਼ਾਰਾ ਕਰ ਰਿਹਾ। ਉਹੀਓ ਕੇਡਰ ਵੱਲ ਅਗਲੀਆਂ ਭਰਤੀਆਂ ਜਿਹੜੀ ਆਪਣੇ ਅਗਲੇ ਲੈਟਰ ਹੈ, ਉਹੀਓ ਕੇਡਰ ਵੱਲ ਇਸ਼ਾਰਾ ਕਰ ਰਿਹਾ। ਜਿਹੜੇ ਕੇਡਰ ਦੇ, ਉਹ ਕੇਡਰ ਵਿੱਚ ਵੀ ਸਾਰੇ ਬੰਦੇ ਕਰਪਟ ਨਹੀਂ ਹੈਗੇ। ਕੁਝ ਉਹ ਬੰਦੇ ਜਿਨ੍ਹਾਂ ਦੇ ਨੰਬਰ ਤੇਤੀ ਪਰਸੈਂਟ ਤੋਂ ਲੈ ਕੇ ਪੰਤਾਲੀ ਪੰਜਾਹ ਪਰਸੈਂਟ ਤੱਕ ਹੋਣਗੇ, ਉਹ ਵਾਲੇ ਬੰਦੇ ਹੈ ਇਹ ਵਾਲੇ, ਜਾਂ ਉਹ ਬੰਦੇ ਜਿਹੜੇ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ ਡਰਨਾ ਡਰਦੇ ਆ। ਹੁਣ ਦੇਖੋ ਵੀ ਇਹ ਐਜੂਕੇਸ਼ਨ ਮਿਨਿਸਟਰ ਸਾਹਿਬ ਕਹਿੰਦੇ ਆ ਵੀ ਸਾਡੇ ਬੱਚੇ ਨੀਟ ਕਲੀਅਰ ਕਰ ਰਹੇ ਆ, ਇਹ ਕਲੀਅਰ ਕਰ ਰਹੇ ਆ, ਤੇ ਤੁਹਾਡਾ ਪ੍ਰਿੰਸੀਪਲ ਤੁਹਾਡਾ ਪ੍ਰਿੰਸੀਪਲ ਇੱਕ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ ਨਹੀਂ ਕਲੀਅਰ ਕਰ ਸਕਦਾ। ਬੱਚੇ, ਤੁਸੀਂ ਸੋਚੋ ਵੀ ਸਕੂਲ ਆਫ ਐਮੀਨੈਂਸ ਦੀ ਹਾਲਤ ਕੀ ਹੋਏਗੀ ਜਿੱਥੇ ਹਰੇਕ ਬੱਚਾ ਟੈਸਟ ਕਲੀਅਰ ਕੀਤਾ ਬੈਠਾ ਹੈ, ਹਰੇਕ ਟੀਚਰ ਟੈਸਟ ਕਲੀਅਰ ਕੀਤਾ ਬੈਠਾ ਹੈ, ਇੱਕੋ ਬੰਦੇ ਦਾ ਟੈਸਟ ਕਲੀਅਰ ਹੈ ਨਹੀਂ। ਉਹ ਕੌਣ? ਉਹ ਪ੍ਰਿੰਸੀਪਲ ਹੈ, ਉਹ ਪ੍ਰਿੰਸੀਪਲ ਹੈ। ਕਿੰਨੀ ਹਾਸੋਹੀਣੀ ਹਾਲਤ ਹੈ ਇਸ ਮਹਿਕਮੇ ਦੀ। ਹੁਣ ਦੇਖੋ, ਇਹ ਜਾਰੀ ਹੋਇਆ, ਇਹਦੇ ਤੋਂ ਬਾਅਦ ਇਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਵੀ ਅਸੀਂ ਸਾਰੀਆਂ ਸਰਕਾਰੀ ਭਰਤੀਆਂ ਜਿਹੜੀਆਂ ਚੱਲਦੀਆਂ ਸੀ ਨਾ ਪੀਪੀਐਸਸੀ ਦਾ, ਉਹ ਵਾਪਸ ਲੈਂਦੇ ਹਾਂ, ਕਿਉਂਕਿ ਜਿਹੜੀ ਐਸ ਯੂਨੀਅਨ ਹੈ ਇਹਨੇ ਫੰਡਿੰਗ ਕਰਕੇ ਦੋ ਸ਼ਰਤਾਂ ਰੱਖੀਆਂ ਸੀ। ਠੀਕ ਹੈ, ਉਹਦਾ ਕਾਗਜ਼ੀ ਪ੍ਰੂਫ ਨਹੀਂ ਹੈਗਾ, ਪਰ ਇਹ ਚੀਜ਼ਾਂ ਉਸ ਵੱਲ ਲੈ ਕੇ ਜਾ ਰਹੀਆਂ। ਦੋ ਸ਼ਰਤਾਂ ਸੀ ਇਹਨਾਂ ਦੀ। ਪਹਿਲੇ ਤਾਂ ਕਹਿੰਦਾ ਇੰਟੈਲੀਜੈਂਟ ਬੰਦੇ ਭਰਤੀ ਨਹੀਂ ਹੋਣੇ ਚਾਹੀਦੇ, ਇਹ ਤਿੰਨ ਤਿੰਨ ਸਾਲ ਵਾਲੇ ਐਕਸਪੀਰੀਅੰਸ ਵਾਲੇ ਜੇ ਸਾਡੇ ਉੱਤੇ ਲੱਗ ਗਏ ਤਾਂ ਸਾਡੀ ਵੈਲਿਊ ਖਤਮ ਹੈ, ਕਿਉਂਕਿ ਇਹ ਇੰਟੈਲੀਜੈਂਟ ਬੰਦੇ ਨੇ। ਇੱਕ ਤਾਂ ਕਹਿੰਦੇ ਇਹ ਭਰਤੀ ਨਹੀਂ ਹੋਣੇ ਚਾਹੀਦੇ, ਪਹਿਲੀ ਸ਼ਰਤ ਸਾਡੀ ਹੈ ਵੀ ਇਹਨਾਂ ਦੀ ਭਰਤੀ ਵਾਪਸ ਲਓ, ਤੇ ਸਰਕਾਰ ਨੇ ਭਰਤੀ ਵਾਪਸ ਲਈ ਪੀਪੀਐਸਸੀ ਦੇ ਰਾਹੀਂ। ਦੂਸਰੀ, ਸਾਡੀ ਭਰਤੀ ਕਰੋ ਤੇਤੀ ਪਰਸੈਂਟ ਤੋਂ ਪੰਤਾਲੀ ਪੰਜਾਹ ਪਰਸੈਂਟ ਵਾਲਿਆਂ ਦੀ। ਸਰਕਾਰ ਨੇ ਵੀ, ਸਰਕਾਰ ਨੂੰ ਵੀ ਪਤਾ ਸੀ, ਜਾਂ ਜਿਹੜੇ ਬੰਦਿਆਂ ਨੇ ਕਰਪਸ਼ਨ ਕੀਤੀ ਉਹਨਾਂ ਨੂੰ ਵੀ ਪਤਾ ਸੀ, ਉਹਨਾਂ ਨੇ ਜਾਣ ਕਰਕੇ ਉਹ ਦੋ ਤਿੰਨ ਚੀਜ਼ਾਂ ਉੱਥੇ ਰੱਖੀਆਂ ਵੀ ਜਿਨ੍ਹਾਂ ਦੇ ਬਾਅਦ ਵਿੱਚ ਪੈਸੇ ਉਗਾਏ ਜਾ ਸਕਣ। ਵੀ ਕਿਵੇਂ ਇੱਕ ਨੋਟੀਫਿਕੇਸ਼ਨ, ਸਰਕਾਰੀ ਪੱਤਰ ਜਿਹੜਾ ਗਜ਼ਟ ਜਾਰੀ ਹੁੰਦਾ ਨਾ ਸਰ, ਮੈਂ ਇਹਦਾ ਪ੍ਰੋਸੈਸ ਦੱਸਦਾ। ਇਹ ਪਹਿਲੇ ਵਿਭਾਗ ਦੀ ਕਮੇਟੀ ਬਹਿੰਦੀ ਹੈ, ਵਿਭਾਗ ਦੀ ਕਮੇਟੀ ਬੈਠ ਕੇ ਕੈਬਨਿਟ ਤੋਂ ਪਾਸ ਹੁੰਦਾ, ਕੈਬਨਿਟ ਤੋਂ ਪਾਸ ਹੋ ਕੇ ਇਹ ਫਾਈਨਾਂਸ ਡਿਪਾਰਟਮੈਂਟ ਵਿੱਚ ਜਾਂਦਾ, ਪਰਸੋਨਲ ਡਿਪਾਰਟਮੈਂਟ ਵਿੱਚ ਜਾਂਦਾ, ਪਰਸੋਨਲ ਤੋਂ ਵਾਪਸ ਐਜੂਕੇਸ਼ਨ ਵਿੱਚ ਆਉਂਦਾ, ਫਿਰ ਇਹਦਾ ਪੱਤਰ ਜਾਰੀ ਹੁੰਦਾ ਸਰਕਾਰੀ। ਯਾਨੀ ਇਹ ਸਾਰਾ ਪ੍ਰੋਸੈਸ ਹੈ। ਤੇ ਇੱਕ ਪੱਤਰ ਨੂੰ ਜਾਰੀ ਕਰਨ ਲੱਗਿਆ ਜੇ ਇੰਨਾ ਪ੍ਰੋਸੈਸ ਕੀਤਾ ਗਿਆ, ਉਹਨੂੰ ਤੋੜਨ ਲਈ ਇੱਕ ਲੈਟਰ ਕਰ ਦਿੱਤਾ ਗਿਆ ਜੀ ਪੰਜਾਹ ਪਰਸੈਂਟ ਦੀ ਸ਼ਰਤ ਖਤਮ, ਡਿਪਾਰਟਮੈਂਟਲ ਐਗਜ਼ਾਮੀਨੇਸ਼ਨ।
ਖਤਮ। ਠੀਕ ਹੈ, ਇਹ ਸਾਰਾ ਕੁਝ ਕੀਤਾ ਗਿਆ ਜੀ। ਹੁਣ ਇਹਦੇ ਤੇ ਮੈਂ ਤੁਹਾਡਾ ਧਿਆਨ ਇੱਕ ਹੋਰ ਚੀਜ਼ ਵੱਲੇ ਲਿਆਉਣਾ ਚਾਹਨਾ ਵੀ ਕਿਵੇਂ ਵਿਭਾਗ ਭੱਜ ਰਿਹਾ। ਸੁਪਰੀਮ ਕੋਰਟ ਦਾ ਇੱਕ ਆਰਡਰ ਆਂਦਾ ਇੱਕ ਸਤੰਬਰ ਨੂੰ, ਜਿਹੜਾ ਪੂਰੇ ਇੰਡੀਆ ਵਿੱਚ ਜਿਹਦਾ ਹੋ ਹੱਲਾ ਮਚਿਆ ਹੋਇਆ, ਜਿਹਦੇ 'ਚ ਇਹ ਕਿਹਾ ਗਿਆ ਸੀ ਕਿ ਟੈਟ ਜ਼ਰੂਰੀ ਹੈ। ਹੁਣ ਕਹਿੰਦੇ ਵੀ ਸਰਕਾਰੀ ਮਾਸਟਰ ਲਈ ਟੈਟ ਜ਼ਰੂਰੀ ਹੈ। ਔਰ ਇਸ ਦਾ ਪੈਰਾ ਨੰਬਰ ਦੋ ਸੌ ਅਠਾਰਾਂ ਪੜ੍ਹੀਏ ਆਪਾਂ। ਪੈਰਾ ਨੰਬਰ ਦੋ ਸੌ ਅਠਾਰਾਂ 'ਚ ਇਹ ਲਿਖਿਆ ਗਿਆ ਹੈ ਵੀ ਹਰੇਕ ਤਰ੍ਹਾਂ ਦੀ ਪ੍ਰਮੋਸ਼ਨ ਦੇ ਲਈ, ਜੇ ਤੁਸੀਂ ਪ੍ਰਮੋਸ਼ਨ ਲੈਂਦੇ ਹੋ ਤਾਂ ਉਹਦੇ ਲਈ ਟੈਟ ਕਲੀਅਰ ਹੋਣਾ ਚਾਹੀਦਾ। ਦੈਟ ਮੀਨ ਤੁਹਾਡੇ ਪ੍ਰਿੰਸੀਪਲ ਨੂੰ ਬਣਾਉਣ ਵਾਸਤੇ ਨਾ ਤੁਹਾਨੂੰ ਸੁਪਰੀਮ ਕੋਰਟ ਦਾ ਟੈਟ ਵਾਲੀ ਕੰਡੀਸ਼ਨ ਚਾਹੀਦੀ ਪ੍ਰਮੋਸ਼ਨ ਵਾਸਤੇ, ਠੀਕ ਹੈ, ਨਾ ਤੁਸੀਂ ਜਿਹੜਾ ਆਪ ਦਾ ਰੂਲ ਲਾਇਆ ਡਿਪਾਰਟਮੈਂਟਲ ਐਗਜ਼ਾਮੀਨੇਸ਼ਨ, ਨਾ ਤੁਹਾਨੂੰ ਉਹ ਚਾਹੀਦਾ, ਨਾ ਤੁਹਾਡੇ ਆਪ ਦਾ ਲਾਇਆ ਹੋਇਆ ਪੰਜਾਹ ਪਰਸੈਂਟ ਚਾਹੀਦਾ। ਫਿਰ ਇਹ ਚੀਜ਼ਾਂ ਕਿਹੜੇ ਪਾਸੇ ਲੈ ਕੇ ਚੱਲੀਆਂ? ਇਹ ਤਾਂ ਇਹਦੇ 'ਚ ਲੋਸ ਕਿੰਦਾ ਹੋ ਰਿਹਾ? ਲੋਸ ਹੋ ਰਿਹਾ ਉਹ ਸਰਕਾਰੀ ਸਕੂਲ 'ਚ ਬੈਠੇ ਬੱਚੇ ਦਾ, ਜਿੰਦੇ ਜਿਹੜਾ ਇਹ ਉਮੀਦ ਰੱਖਦਾ ਕਿ ਮੈਨੂੰ ਕੁਆਲਿਟੀ ਐਜੂਕੇਸ਼ਨ ਮਿਲੇਗੀ। ਔਰ ਕੁਆਲਿਟੀ ਐਜੂਕੇਸ਼ਨ ਕਦੋਂ ਮਿਲੇਗੀ? ਜਦੋਂ ਉਹਦਾ ਪ੍ਰਿੰਸੀਪਲ ਰੋਲ ਮਾਡਲ ਹੋਏਗਾ। ਜਿਹੜਾ ਪ੍ਰਿੰਸੀਪਲ ਹੈ ਉਹ ਟੈਸਟ ਕਲੀਅਰ ਕਰਕੇ ਆਵੇ ਤਾਂ ਕੁਆਲਿਟੀ ਐਜੂਕੇਸ਼ਨ ਸੋਚ ਸਕਦੇ। ਕੀ ਆਪਾਂ ਸੋਚ ਸਕਦੇ ਕਿ ਤੇਤੀ ਤੋਂ ਪੰਤਾਲੀ ਪਰਸੈਂਟ ਵਾਲੇ, ਤੇਤੀ ਤੋਂ ਪੰਜਾਹ ਪਰਸੈਂਟ ਵਾਲੇ, ਜਿਨ੍ਹਾਂ ਨੇ ਲਾਈਫ ਵਿੱਚ ਇੱਕ ਵੀ ਟੈਸਟ ਨਾ ਦਿੱਤਾ ਹੋਵੇ, ਉਹ ਪ੍ਰਿੰਸੀਪਲ ਬਣਨਗੇ? ਔਰ ਤੁਸੀਂ ਇਹਨਾਂ ਦੀ ਆ ਜਿਹੜੇ ਨਵੀਂ ਲਿਸਟ ਆਏਗੀ ਨਾ, ਤੁਸੀਂ ਦੇਖਿਆ ਜੋ, ਇਹ ਬੰਦਿਆਂ ਨੇ ਅੱਜ ਤੱਕ ਲਾਈਫ ਵਿੱਚ ਟੈਸਟ ਹੀ ਨਹੀਂ ਦਿੱਤਾ। ਨੜਿੰਨਵੇਂ, ਦੋ ਹਜ਼ਾਰ ਇੱਕ ਇਹ ਜਿਹੜੀਆਂ ਭਰਤੀਆਂ ਸੀ ਨਾ, ਇਹਨਾਂ 'ਚ ਟੈਸਟ ਨਹੀਂ ਹੁੰਦਾ ਹੁੰਦਾ ਸੀ। ਟੈਸਟ ਸ਼ੁਰੂ ਹੋਏ ਦੋ ਹਜ਼ਾਰ ਛੇ ਤੋਂ, ਠੀਕ ਹੈ। ਦੈਟ ਮੀਨ ਇਹ ਬੰਦੇ ਚਾਹੁੰਦੇ ਅਸੀਂ ਸਾਰੀ ਉਮਰ ਕਦੇ ਟੈਸਟ ਦਿੱਤੇ ਨਹੀਂ, ਪੈਸੇ ਨਾਲ ਹੀ ਅੱਗੇ ਚਲਾਇਆ ਕੰਮ ਤੇ ਪੈਸੇ ਨਾਲ ਹੀ ਹੁਣ ਚਲਾਣਾ। ਜਿਹੜਾ ਉਹ ਵਰਡ ਹੈ ਚਾਰਾ ਜੋਈ, ਠੀਕ ਹੈ, ਉਸ ਵਰਡ ਦੇ ਵਿੱਚ ਸਾਰੀ ਕਹਾਣੀ ਹੈ ਚਾਰਾ ਜੋਈ ਦੇ ਵਿੱਚ। ਤਾਂ ਇਹ ਸਾਰੀ ਕੰਟਰੋਵਰਸੀ ਹੈ ਜੀ। ਇਹਦੇ ਵਿੱਚ ਜੋ ਅਸੀਂ ਡਿਮਾਂਡ ਰੱਖਦੇ ਹਾਂ ਬਈ ਇਹ ਜਿਹੜਾ ਸਕੈਮ ਹੋਇਆ ਸਾਰਾ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਮੈਂ ਤੁਹਾਨੂੰ ਦੱਸ ਦਿਆਂ, ਮੈਂ ਕੱਲ ਸੀਐਮਓ ਨੂੰ ਇਹ ਸਾਰੇ ਮੇਲ ਕਰ ਦਿੱਤੇ। ਉਮੀਦ ਕਰਦੇ ਹਾਂ ਕਿ ਉਹ ਜਾਂਚ ਹੋਏਗੀ ਉਹਦੀ ਕੁਝ।
ਜਿਵੇਂ ਇਹਨਾਂ ਨੇ ਕਿਹਾ ਕਿ ਇੱਕ ਮੈਸੇਜ ਆਉਂਦਾ ਹੈ ਵ੍ਹਟਸਐਪ ਗਰੁੱਪ ਦੇ ਵਿੱਚ, ਜਿਹ 'ਚ ਕਿਹਾ ਜਾਂਦਾ ਹੈ ਕਿ ਫੰਡ ਇਕੱਠੇ ਕਰੋ, ਆਪਾਂ ਨੂੰ ਆਹ ਰੂਲ ਚੇਂਜ ਕਰਾਉਣ ਲਈ ਚਾਰਾਜੋਈ ਕਰ ਰਹੇ ਹਾਂ, ਪੋਲੀਟੀਕਲ ਵੀ ਹਰ ਤਰੀਕੇ ਦੀ। ਕੀ ਮੰਨਦੇ ਹੋ, ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਕੱਟੜ ਇਮਾਨਦਾਰ ਹਾਂ, ਸਾਡੇ ਕੋਈ ਅਫਸਰ ਭ੍ਰਿਸ਼ਟਾਚਾਰ ਨਹੀਂ ਕਰਦਾ, ਕੁਛ ਨਹੀਂ, ਉਹਦੇ ਵਿੱਚ ਇਹ ਚੀਜ਼ ਪੋਸੀਬਲ ਹੈ ਕਿ ਇਹ ਪੈਸੇ ਦੇ ਲੈ ਦੇ ਕੇ ਕੰਮ ਹੋ ਰਿਹਾ ਹੈਗਾ?
ਨਹੀਂ, ਇਸ ਤਰੀਕੇ ਨਾਲ ਮੇਨਲੀ ਆਪਾਂ ਨਹੀਂ ਕਹਿ ਸਕਦੇ ਵੀ ਪੈਸੇ ਦਾ, ਪਰ ਇਹ ਹੈ ਵੀ ਕਿਤੇ ਨਾ ਕਿਤੇ ਜੇ ਇਸ ਤਰ੍ਹਾਂ ਦਾ ਗਰੁੱਪ ਬਣਿਆ, ਜੇ ਇਹ ਆਪਣੇ ਕੋਲ ਇਹਨਾਂ ਦੇ ਕੋਲ ਜੇ ਅਮ, ਕਾਗਜ਼ੀ ਪ੍ਰੂਫ ਹੈਗੇ ਤੇ ਇਸ ਚੀਜ਼ ਤੋਂ ਸਾਬਤ ਹੋ ਸਕਦੀ ਹੈ। ਤੇ ਇਸ ਤੋਂ ਅਗਲੀ ਗੱਲ ਹੈ ਵੀ ਇਹ ਜਾਂਚ ਦਾ ਵਿਸ਼ਾ ਹੈ ਵੀ ਕਿਸ ਤਰ੍ਹਾਂ ਜੇ ਇਸ ਤਰ੍ਹਾਂ ਦੀ ਕੋਈ ਐਕਸਰਸਾਈਜ਼ ਹੋਈ ਹੈ ਤਾਂ ਉਸ ਨੂੰ ਬਾਹਰ ਆਉਣਾ ਚਾਹੀਦਾ ਹੈ, ਪਤਾ ਲੱਗਣਾ ਚਾਹੀਦਾ ਹੈ ਵੀ ਉਹਦੇ ਕਿਹਦਾ ਨੁਕਸਾਨ ਹੋ ਰਿਹਾ ਤੇ ਕਿਹਦਾ ਕਿਹਨੂੰ ਬੈਨੀਫਿਟ ਹੋ ਰਿਹਾ। ਮੇਨ ਗੱਲ ਇਹ ਹੈ।
ਕਿਉਂਕਿ ਪ੍ਰਮੋਸ਼ਨ ਦਾ ਚਾਅ ਸਾਰਿਆਂ ਨੂੰ ਹੁੰਦਾ ਹੈ। ਹਰ ਕੋਈ ਬੰਦਾ, ਜੇ ਆਪਾਂ ਲੈਕਚਰਰ ਦੀ ਗੱਲ ਕਰੀਏ, ਜਿਹਨਾਂ ਨੂੰ ਪੱਚੀ ਪੱਚੀ ਸਾਲ ਹੋ ਗਏ, ਉਹ ਵੀ ਚਾਹੁੰਦੇ ਸਾਡੀ ਪ੍ਰਮੋਸ਼ਨ ਹੋਵੇ। ਕੋਈ ਹੈਡਮਾਸਟਰ ਸਾਹਿਬ ਨੇ, ਉਹ ਦਸ ਸਾਲ, ਪੰਜ ਪੰਜ ਸਾਲ, ਅੱਠ ਅੱਠ ਸਾਲ, ਮਿਨੀਮਮ ਚਾਰ ਸਾਲ ਉਹਨਾਂ ਦੀ ਕੰਡੀਸ਼ਨ ਹੈ ਪ੍ਰਮੋਸ਼ਨ ਵਾਸਤੇ, ਉਹ ਵੀ ਚਾਹੁੰਦੇ ਸਾਡੀ ਪ੍ਰਮੋਸ਼ਨ ਹੋਵੇ। ਪਰ ਜੇ ਇਸ ਤਰ੍ਹਾਂ ਜਿਵੇਂ ਹੁਣ ਇਸ ਨਵੇਂ ਕੇਸ 'ਚ ਜਿਵੇਂ ਮਤਲਬ ਜੇ ਪਾਈਪਲਾਈਨ ਦੇ ਵਿੱਚ ਸੱਤ ਰੇਸ਼ੋ ਦੋ ਰੇਸ਼ੋ ਇੱਕ ਦੇ ਵਿੱਚ ਹੈ ਵੀ ਸੱਤ ਰੇਸ਼ੋ ਦੇ ਵਿੱਚ ਲੈਕਚਰਰ, ਦੋ ਰੇਸ਼ੋ ਵਿੱਚ ਹੈਡਮਾਸਟਰ ਸਾਹਿਬ ਤੇ ਇੱਕ ਰੇਸ਼ੋ 'ਚ ਵੋਕੇਸ਼ਨਲ ਲੈਕਚਰਰ, ਜੇ ਉਹਨਾਂ ਦੀ ਪ੍ਰਮੋਸ਼ਨ ਹੈਗੀ, ਜੇ ਦੋਵਾਂ ਦੇ ਕੇਸ ਮੰਗ ਲਏ ਤੇ ਹੈਡਮਾਸਟਰ ਦੇ ਕੇਸ ਵੀ ਮੰਗਣੇ ਚਾਹੀਦੇ ਸੀਗੇ, ਜਿਹੜੇ ਕਿ ਉਹਨਾਂ ਨੇ ਨਹੀਂ ਮੰਗੇ। ਤੇ ਜੇ ਉਸ ਤੇ ਕੋਈ ਇਸ ਤਰ੍ਹਾਂ ਦੀ ਸੁਣਨ 'ਚ ਗੱਲ ਆਉਂਦੀ ਹੈ ਲਿਟੀਗੇਸ਼ਨ ਦੀ ਇਸ ਤਰ੍ਹਾਂ ਦੀ, ਤੇ ਘੱਟੋ ਘੱਟ ਉਹ ਚੀਜ਼ਾਂ ਉੱਥੇ ਕਲੀਅਰ ਹੋਣੀ ਚਾਹੀਦੀਆਂ ਵੀ ਕਿਉਂ ਨਹੀਂ ਕੇਸ ਮੰਗੇ ਜਾ ਰਹੇ। ਦੂਜੀ ਗੱਲ ਇਹ ਹੈ ਵੀ ਸਰਕਾਰ ਕੋਈ ਵੀ ਤਰਕ ਦਿੰਦੀ ਹੈ ਆਪਾਂ ਨੂੰ ਜਾਂ ਕੋਈ ਡਿਪਾਰਟਮੈਂਟ ਕਹਿੰਦਾ ਹੈ ਵੀ ਸੀਨੀਅਰਟੀ ਲਿਸਟ ਦੀ ਗੱਲ ਚੱਲਦੀ ਹੈ, ਤੇ ਮਾਸਟਰ ਕੇਡਰ ਦੀ ਸੀਨੀਅਰਟੀ ਲਿਸਟ ਅਠਾਰਾਂ ਸਾਲ ਉੱਤੇ ਕੇਸ ਚੱਲਿਆ, ਉਹ ਤੋਂ ਬਾਅਦ ਵੀ ਉਹਨਾਂ ਨੇ ਕਿੰਨੀ ਵਾਰੀ ਐਫੀਡੇਵਿਟ ਦੇ ਕੇ ਉਹਨਾਂ ਨੇ ਪ੍ਰਮੋਸ਼ਨਾਂ ਕੀਤੀਆਂ। ਈਵਨ ਕਿ ਲੈਕਚਰਰ ਸੀਨੀਅਰਟੀ ਤੇ ਵੀ ਹੁਣ ਵੀ ਕੇਸ ਚੱਲ ਰਿਹਾ, ਫਿਰ ਵੀ ਮਤਲਬ ਉਹਨਾਂ ਦੇ ਕੇਸ ਮੰਗ ਰਹੇ ਨੇ। ਤੇ ਜੇ ਹੈਡਮਾਸਟਰ ਦੀ ਸੀਨੀਅਰਟੀ ਤੇ ਇਸ ਤਰ੍ਹਾਂ ਦੀ ਆਪਾਂ ਲੈਂਦੇ ਲਿਟੀਗੇਸ਼ਨ ਹੈਗੀਆਂ, ਤੇ ਫਿਰ ਉਹਨਾਂ ਦੇ ਕੇਸ ਕਿਉਂ ਨਹੀਂ ਮੰਗੇ ਜਾ ਰਹੇ? ਉਹਨਾਂ ਤੋਂ ਵੀ ਐਫੀਡੇਵਿਟ ਲੈ ਕੇ ਕੇਸ ਮੰਗੇ ਜਾ ਸਕਦੇ ਨੇ ਤੇ ਉਹ ਉਸ ਚੀਜ਼ ਨੂੰ ਕੀਤਾ ਜਾ ਸਕਦਾ ਹੈ। ਬਾਕੀ ਪ੍ਰਿੰਸੀਪਲ ਦੀ ਸੀਨੀਅਰਟੀ ਦਾ ਜਿਵੇਂ ਉਹਨਾਂ ਨੇ ਕਿਹਾ ਵੀ ਘੱਟੋ ਘੱਟ ਇੱਕ ਸਾਲ ਜਿਨ੍ਹਾਂ ਦੇ ਪ੍ਰਮੋਸ਼ਨ ਵਾਸਤੇ ਕਿਸੇ ਦੇ ਸਾਲ ਰਹਿੰਦਾ, ਕਿਸੇ ਛੇ ਮਹੀਨੇ ਰਹਿੰਦੇ ਨੇ। ਮੰਨ ਲਓ ਜੇ ਅੱਜ ਹੈਡਮਾਸਟਰ ਦੇ ਕੇਸ ਮੰਗੇ ਹੁੰਦੇ ਤੇ ਉਹਨਾਂ ਨੇ ਵੀ ਪ੍ਰਮੋਟ ਹੋ ਜਾਣਾ ਸੀਗਾ। ਜਿਵੇਂ ਫਾਜ਼ਿਲਕਾ ਜ਼ਿਲ੍ਹੇ 'ਚ ਜਾਂ ਹੋਰ ਜਿਹਨਾਂ ਨੂੰ ਮੈਂ ਜਾਣਦਾ, ਉਹਨਾਂ ਦੇ ਸਾਲ ਸਾਲ ਜਾਂ ਛੇ ਛੇ ਮਹੀਨੇ ਰਹਿੰਦੇ ਨੇ ਮੰਨ ਲਓ, ਤੇ ਉਹਨਾਂ ਦੇ ਵਿੱਚ ਜੇ ਉਹ ਨਹੀਂ ਆਉਂਦੇ ਤਾਂ ਫਿਰ ਉਹਨਾਂ ਨੂੰ ਪਰੇਸ਼ਾਨੀ ਆਉਂਦੀ, ਕਿਉਂ ਫਿਰ ਜਦੋਂ ਜੇ ਸਾਲ ਬਾਅਦ ਕੀਤਾ ਉਹਨਾਂ ਨੂੰ ਕਹਿੰਦੇ ਵੀ ਸੀਨੀਅਰਟੀ 'ਚ ਫਿਰ ਉਹ ਤਾਂ ਥੱਲੇ ਜਾ ਕੇ ਲੱਗਣਗੇ ਪ੍ਰਿੰਸੀਪਲ ਦੀ। ਨੈਕਸਟ ਗੱਲ ਇਹ ਹੈ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਪ੍ਰਮੋਸ਼ਨਾਂ ਕੀਤੀਆਂ ਲੈਕਚਰਰ ਟੂ ਪ੍ਰਿੰਸੀਪਲਸ, ਤੇ ਉਹਦੇ ਵਿੱਚ ਬਕਾਇਦਾ ਉਹਨਾਂ ਨੇ ਐਫੀਡੇਵਿਟ ਦਿੱਤਾ ਹੋਇਆ ਸਰਕਾਰ ਨੇ ਵੀ ਦੋ ਸੌ ਉਨਤਾਲੀ ਪ੍ਰਮੋਸ਼ਨਾਂ ਜਿਹੜੀਆਂ ਵੱਧ ਹੋਈਆਂ ਨੇ ਲੈਕਚਰਰ ਤੋਂ ਪ੍ਰਿੰਸੀਪਲ ਅਕੋਰਡਿੰਗ ਟੂ ਜਿਹੜਾ ਆਪਾਂ ਕੋਟਾ ਬਣਦਾ ਸੀਗਾ।
ਜੀ ਜੀ
ਤੇ ਜੇ ਕੋਟਾ ਦੇਣਾ ਹੀ ਨਹੀਂ ਫਿਰ ਕੋਟੇ ਦਾ ਫਾਇਦਾ ਕੀ ਹੈ?
ਬਿਲਕੁਲ।
ਜੇ ਕੋਟਾ ਜਾਂ ਰੋਸਟਰ ਤੁਸੀਂ ਲਾਇਆ ਹੈ, ਜੇ ਉਹ ਤੁਸੀਂ ਦੇਣਾ ਹੀ ਨਹੀਂ ਫਿਰ ਫਾਇਦਾ ਕੀ ਹੈ? ਹੁਣ ਉਹ ਕਹਿੰਦੇ ਵੀ ਉਸ ਟਾਈਮ ਅਵੇਲੇਬਿਲਟੀ ਨਹੀਂ ਸੀਗੀ, ਪਰ ਜੇ ਅਵੇਲੇਬਿਲਟੀ ਨਹੀਂ ਸੀ ਫਿਰ ਕੋਟਾ ਤਾਂ ਹੈ ਨਾ। ਜੇ ਕੋਟਾ ਨਿਰਧਾਰਤ ਕਰਤਾ, ਹੁਣ ਤੁਸੀਂ ਈਟੀਟੀ ਦੀ ਪੋਸਟਾਂ ਕੱਢਦੇ ਹੋ, ਮਾਸਟਰ ਕੇਡਰ ਦੀ ਕੱਢਦੇ ਹੋ ਜਾਂ ਹੋਰ ਵੀ ਡਿਪਾਰਟਮੈਂਟ ਦੀ ਕੱਢਦੇ ਹੋ, ਤੇ ਉਹਨਾਂ ਦੇ ਜੇ ਕੋਟਾ ਹੁੰਦਾ ਤੇ ਤਾਂ ਫਿਰ ਕੋਟਾ ਰੱਖਦੇ ਨੇ, ਬਕਾਇਦਾ ਬੈਕਲੌਗ ਦੀਆਂ ਸਪੈਸ਼ਲ ਪੋਸਟਾਂ ਵੀ ਨਿਕਲਦੀਆਂ ਨੇ।
ਤਾਂ ਹੀ ਜੀ ਜੀ
ਪਰ ਜੇ ਪ੍ਰਮੋਸ਼ਨ 'ਚ ਤੁਸੀਂ ਕੋਟਾ ਰੱਖਿਆ ਹੋਇਆ, ਫਿਰ ਕੋਟਾ ਤੁਸੀਂ ਉਹਨੂੰ ਸਟੇ ਉਹ ਸਟੈਂਡ ਕਰਨਾ ਚਾਹੀਦਾ ਹੈ। ਫਿਊਚਰ 'ਚ ਜੇ ਮੈਨੂੰ ਲੱਗਦਾ ਵੀ ਜਦੋਂ ਅਵੇਲੇਬਿਲਟੀ ਹੋ ਗਈ, ਮਤਲਬ ਹੁਣ ਹੈਡਮਾਸਟਰ ਹੈਗੇ, ਹੁਣ ਅਸੀਂ ਛੇ ਸੌ ਬਹੱਤਰ ਹੈਡਮਾਸਟਰ ਡਾਇਰੈਕਟ ਹੈਡਮਾਸਟਰ ਯੂਨੀਅਨ ਤੋਂ, ਤੇ ਜੇ ਹੁਣ ਲੱਗਦਾ ਵੀ ਆਪਣੇ ਤੇ ਇੱਥੇ ਆ ਕੋਟਾ ਹੈ ਹੁਣ, ਤੇ ਉਹ ਤੁਸੀਂ ਕੋਟਾ ਸਾਨੂੰ ਦੇ ਦਿਓ, ਹੁਣ ਕੀ ਦਿੱਕਤ ਹੈ? ਕਿਉਂਕਿ ਪ੍ਰਿੰਸੀਪਲ ਤੋਂ ਬਾਅਦ ਡਾਇਰੈਕਟ ਇੱਕ ਹੈਡਮਾਸਟਰ ਹੈ ਜਿਹੜਾ ਉਹ ਬਿਲਕੁਲ ਹਾਂ ਐਡਮਿਨਿਸਟ੍ਰੇਟਿਵ ਜਿਹੜੀ ਪੋਸਟ ਲਾਉਣ ਵਾਸਤੇ ਬਿਲਕੁਲ ਬਿਲਕੁਲ ਨੇੜੇ ਦੀ ਪੋਸਟ ਹੈ।
ਐਡਮਿਨਿਸਟ੍ਰੇਟਿਵ
ਤੇ ਬਕਾਇਦਾ ਇਹ ਰੂਲਿੰਗ 'ਚ ਵੀ ਹੈ ਵੀ ਇਹ ਜਿਹੜਾ ਤੁਸੀਂ ਆਪਦਾ ਫੀਡਰ ਕੇਡਰ ਜਿਹੜਾ ਥੱਲੜੇ ਤੋਂ ਚੱਕਣਾ ਹੈ, ਤੇ ਥੱਲੜਾ ਸਾਡਾ ਕੇਡਰ ਹੈ ਜਿਹੜਾ ਉਹ ਪ੍ਰਿੰਸੀਪਲ ਤੋਂ ਬਾਅਦ ਹੈਡਮਾਸਟਰ ਆਉਂਦਾ ਹੈ। ਅਸੀਂ ਲੈਵਲ ਤੇ ਵੀ ਮਤਲਬ ਲੈਕਚਰਰ ਸਾਹਿਬ ਤੋਂ ਉੱਤੇ ਹਾਂ।
ਬਿਲਕੁਲ।
ਜੀ ਸਰ।
ਅੱਛਾ ਅੱਛਾ ਇੱਕ ਗੱਲ ਇੱਥੇ ਜਿਵੇਂ ਮੈਂ ਇਹਨਾਂ ਨੂੰ ਵੀ ਸਵਾਲ ਕੀਤਾ ਸੀ ਵੀ ਕੀ ਲੱਗਦਾ ਜਿਹੜੀ ਸਰਕਾਰ ਕਹਿੰਦੀ ਹੈ ਕਿ ਕੱਟੜ ਇਮਾਨਦਾਰੀ ਹੈ ਸਾਡੇ ਵਿੱਚ, ਕਿਸੇ ਤਰੀਕੇ ਦਾ ਭ੍ਰਿਸ਼ਟਾਚਾਰ ਨਹੀਂ, ਇਹ ਦੂਜੇ ਪਾਸੇ ਅਜਿਹੇ ਮੈਸੇਜ ਆਉਣੇ ਤੇ ਉਸ ਤੋਂ ਬਾਅਦ ਉਸ ਮੈਸੇਜ ਦੇ ਹਿਸਾਬ ਨਾਲ ਸਾਰਾ ਕੁਝ ਵਾਪਰ ਜਾਣਾ, ਉਸ ਉਹ ਜਿਹੜੇ ਜਿਹੜੇ ਦਿਨ ਮੈਸੇਜ ਲਿਖ ਗਏ, ਆਹ ਦਿਨਾਂ ਤੇ ਆਹ ਹੋ ਜਾਊਗਾ, ਆਹ ਦਿਨਾਂ ਤੇ ਆਹ ਹੋ ਜਾਊਗਾ, ਫਿਰ ਇਹ ਕੀ ਮੰਨਦੇ ਹੋ ਤੁਸੀਂ ਵੀ ਵਾਕਈ ਮਤਲਬ ਜਿਹੜੀ ਕੱਟੜ ਇਮਾਨਦਾਰੀ ਹੈ ਜਾਂ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ?
ਮੈਂ ਇਹਦੇ ਤੇ ਹੀ ਗੱਲ ਕਰਨਾ ਚਾਹਾਂ, ਸਾਡੇ ਨਾਲ ਹੋਇਆ ਕੀ ਹੈ, ਅਸੀਂ ਉਹ ਲੋਕ ਆ ਜਿਹੜੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਵਾਈਆਂ।
ਹਾਂ,
ਸੱਚੀ ਦੱਸਦਾ, ਮੈਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਿਹਾ ਵੀ ਆਪਾਂ ਇੱਕ ਚੇਂਜ ਲਿਆਉਣਾ, ਇੱਕ ਨਵੀਂ ਸੋਚ ਵਾਲੇ ਬੰਦੇ ਲਿਆਉਣੇ ਆ ਵੀ ਸਿੱਖਿਆ ਨੂੰ ਸਹੀ ਪਾਸੇ ਲੈ ਕੇ ਜਾਵੇ, ਜਿਵੇਂ ਇਹਨਾਂ ਨੇ ਕਿਹਾ ਸੀ ਵਿੱਦਿਆ ਕੈਲੰਡਰ।
ਹਾਂ,
ਪਰ ਜਦੋਂ ਇਹ ਆਏ, ਇਹ ਜਿਹੜੀਆਂ ਚੀਜ਼ਾਂ ਸਟੇਜਾਂ ਤੋਂ ਬੋਲਦੇ ਐ ਤੇ ਜਿਹੜੀਆਂ ਗਰਾਊਂਡ ਲੈਵਲ ਤੇ ਹੋ ਰਹੀਆਂ ਆਪਾਂ ਦੇਖੀਆਂ ਸਾਰੀਆਂ, ਕੀ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ? ਮੈਂ ਉਹੀਓ ਗੱਲ ਵੀ ਉਹ ਕਰਪਸ਼ਨ ਦਾ ਲੈਵਲ ਕੀ ਹੈ, ਕਿ ਉਹ ਦਿੱਲੀ ਟੀਮ ਤੱਕ ਪਹੁੰਚਦਾ ਹੈ, ਕਿ ਉਹ ਐਜੂਕੇਸ਼ਨ ਮਿਨਿਸਟਰ ਤੱਕ ਪਹੁੰਚਦਾ ਹੈ, ਕਿ ਉਹ ਸੁਪਰੀਡੈਂਟ ਤੱਕ ਪਹੁੰਚਦਾ ਹੈ ਜਾਂ ਉਹ ਆਈਏਐਸ ਅਫਸਰ ਤੱਕ ਪਹੁੰਚਦਾ, ਉਹਦਾ ਲੈਵਲ ਕੀ ਹੈ? ਇਹ ਕਲੀਅਰ ਹੈਗੀ ਹੈ, ਇਹ ਕਲੀਅਰ ਹੈ। ਤਾਂ ਇਹਦੀ ਜਾਂਚ ਕਰਵਾਉਣੀ ਚਾਹੀਦੀ ਔਰ ਨਿਸ਼ਪਕਸ਼ ਜਾਂਚ ਚਾਹੀਦੀ ਹੈ। ਔਰ ਇਹਦੇ ਚ ਵਰਡ ਨਾ ਰਾਜਨੀਤਿਕ ਚਾਰਾ ਜੋ ਯੂਜ਼ ਹੋਇਆ, ਜਿਹੜਾ ਇਸ਼ਾਰਾ ਕਰ ਰਿਹਾ ਕੁਝ, ਤਾਂ ਜਿਹੜੀ ਉਹ ਜਾਂਚ ਵੀ ਕਰਵਾਈ ਜਾਵੇ ਉਹ ਇਸ ਪੁਆਇੰਟ ਨੂੰ ਧਿਆਨ ਵਿੱਚ ਰੱਖਦੇ ਹੋਏ, ਔਰ ਇਹ ਸਭ ਕੁਝ ਨਿਕਲ ਸਕਦਾ ਹੈ।
ਹੂੰ
ਇਹ ਮੈਸੇਜ ਬਣਾਇਆ ਕਿੰਨੇ, ਕਿਹੜੇ ਗਰੁੱਪਾਂ 'ਚ ਸਰਕੂਲੇਟ ਹੋਇਆ, ਅੱਜ ਕੱਲ੍ਹ ਆਪਾਂ ਨੂੰ ਪਤਾ ਹੈ ਸਾਈਬਰ ਸੈੱਲ ਦੇ ਜ਼ਰੀਏ ਸਭ ਕੁਝ ਨਿਕਲ ਸਕਦਾ ਹੈ। ਜੇ ਸਭ ਕੁਝ ਨਿਕਲ ਸਕਦਾ ਹੈ ਤਾਂ ਫਿਰ ਕੱਢਿਆ ਕਿਉਂ ਨਹੀਂ ਜਾ ਰਿਹਾ? ਜੇ ਉਹ ਇੰਟੈਂਸ਼ਨ ਦੇ ਵਿੱਚ ਵਾਕਿਆ ਹੀ ਹੈ ਕਿ ਅਸੀਂ ਕਰਪਸ਼ਨ ਖਤਮ ਕਰਨੀ ਹੈ ਤੇ ਨਿਕਲ ਵੀ ਸਕਦਾ, ਸਾਈਬਰ ਸੈੱਲ ਸਭ ਕੁਝ ਕੱਢ ਵੀ ਸਕਦਾ, ਫਿਰ ਉਹ ਕੱਢਿਆ ਕਿਉਂ ਨਹੀਂ ਜਾ ਰਿਹਾ? ਇਹ ਕੁਝ ਕੁਐਸਚਨ ਹੈ ਜਿਹੜੇ ਸਰਕਾਰ ਤੋਂ ਪੁੱਛਣੇ ਬਣਦੇ।
ਅੱਛਾ, ਇੱਕ ਇਹ ਗੱਲ, ਮਤਲਬ ਤੁਸੀਂ ਕਹਿ ਰਹੇ ਹੋ ਕਿ ਜੇਕਰ ਸਹੀ ਤਰੀਕੇ ਨਾਲ ਭਰਤੀ ਉਹ ਪੰਜਾਹ ਪਰਸੈਂਟ ਵਾਲਾ ਉਹ ਸਾਰੀ ਚੀਜ਼ ਰੱਖ ਕੇ ਹੁੰਦੀ ਤਾਂ ਇੱਕ ਕੁਆਲਿਟੀ ਦੇ ਲੀਡਰਸ਼ਿਪ ਮਿਲਣੀ ਸੀਗੀ।
ਬਿਲਕੁਲ।
ਜਿਹੜੀ ਸਰਕਾਰ ਇਹ ਗੱਲ ਤੇ ਆਈ ਹੈ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਕੀ ਇਹ ਸਿੱਖਿਆ ਕ੍ਰਾਂਤੀ ਹੈ ਫਿਰ ਜਿਹੜੀ ਹੈ ਕਿ ਇੱਕ ਕੁਆਲਿਟੀ ਵਾਲੇ ਬੰਦੇ ਪਿੱਛੇ ਰਹਿ ਜਾਣਗੇ ਤੇ ਇੱਕ ਜਿਹੜੇ ਆ ਤੁਸੀਂ ਕਿਹਾ ਕਿ ਤੇਤੀ ਤੋਂ ਪੰਤਾਲੀ ਪਰਸੈਂਟ ਵਾਲੇ ਕਿ ਬਸ ਠੀਕ ਹੈ, ਸ਼ੁਰੂ ਤੋਂ ਟੈਸਟ ਨਹੀਂ ਦਿੱਤੇ, ਸ਼ੁਰੂ ਤੋਂ ਕੋਈ ਪੇਪਰ ਨਹੀਂ ਦਿੱਤਾਗਾ, ਉਹ ਬੰਦੇ ਅੱਗੇ ਆ ਜਾਣਗੇ, ਉਹੋ ਜਿਹੀ ਉਹ ਲੀਡਰਸ਼ਿਪ ਦੇਣਗੇ, ਕੀ ਇਹ ਫਿਰ ਸਿੱਖਿਆ ਕ੍ਰਾਂਤੀ ਹੈ?
ਮੈਂ ਉਹੀਓ ਸਰਕਾਰ ਦੀ ਉਹਨਾਂ ਨੀਤੀਆਂ ਤੇ ਹੈਰਾਨ ਆ ਵੀ ਜੇ ਜਿਹੜੀਆਂ ਗੱਲਾਂ ਤੁਸੀਂ ਸਿੱਖਿਆ ਕ੍ਰਾਂਤੀ ਕਹਿੰਦੇ ਹੋ, ਸਿੱਖਿਆ ਕ੍ਰਾਂਤੀ ਵਾਸਤੇ ਤੁਹਾਨੂੰ ਵਧੀਆ ਟੀਚਰ ਚਾਹੀਦੇ ਆ, ਵਧੀਆ ਪ੍ਰਿੰਸੀਪਲ ਚਾਹੀਦੇ ਆ, ਰੋਲ ਮਾਡਲ ਚਾਹੀਦੇ ਆ। ਉਹ ਗਿਆਰਾਂ ਸੌ ਅਠਵੰਜਾ ਵਾਲੀ ਭਰਤੀ ਨਾਲ ਤੁਸੀਂ ਦੇਖ ਰਹੇ ਹੋ ਕੀ ਹੋ ਰਿਹਾ। ਉਹ ਬੰਦੇ ਇੰਨੀ ਮਿਹਨਤ ਕਰਕੇ ਐਡਾ ਟੋਪ ਲੈਵਲ ਦਾ ਟੈਸਟ ਕਲੀਅਰ ਕਰਕੇ ਅੱਜ ਵੀ ਉਹ ਕੋਰਟਾਂ 'ਚ ਭਟਕ ਰਹੇ ਆ। ਅਸੀਂ ਵੀ ਭਟਕ ਰਹੇ ਹਾਂ। ਸਾਡੇ 'ਚੋਂ ਮੈਂ ਤੁਹਾਨੂੰ ਦੱਸਾਂ ਹੋਇਆ ਕਿ ਸਾਡੇ ਵਰਗੇ ਬੰਦਿਆਂ ਨਾਲ ਸੱਤ ਸੌ ਚਾਰ ਬੰਦੇ ਆ ਇਸ ਭਰਤੀ 'ਚ, ਤੇ ਹੁਣ ਸੱਤਰ ਰਹਿ ਗਏ। ਅੱਧੇ ਬੰਦੇ, ਮਤਲਬ ਨੱਬੇ ਪਰਸੈਂਟ ਬੰਦਾ ਝੜ ਗਿਆ ਇਹਨਾਂ ਦੇ ਪ੍ਰੈਸ਼ਰ ਦੇ ਅੱਗੇ। ਅਸੀਂ ਇੱਕ ਗਰੁੱਪ ਬਣਾਇਆ ਜਿਉਂਦੀ ਆਤਮਾ ਵਾਲੇ ਅਧਿਆਪਕ। ਅਸੀਂ ਸਿਰਫ ਉਹ ਸੱਤਰ ਸਤੱਤਰ ਬੰਦੇ ਰਹਿ ਗਏ ਆ ਜਿਹੜੇ ਅੱਜ ਵੀ ਸਰਕਾਰ ਨਾਲ ਲੜ ਰਹੇ ਆ ਇਸ ਚੀਜ਼ ਤੇ ਵੀ ਸਹੀ ਅਸੀਂ। ਔਰ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਕਈ ਕਈ ਵਾਰੀ ਨਾ ਸਾਡੇ ਤੇ ਇਲਜ਼ਾਮ ਲਾਇਆ ਜਾਂਦਾ ਵੀ ਅਸੀਂ ਪ੍ਰਿੰਸੀਪਲ ਬਣਨਾ ਚਾਹੁੰਦੇ ਹਾਂ। ਮੈਂ ਇਹ ਕਹਿੰਦਾ ਮੈਂ ਪ੍ਰਿੰਸੀਪਲ ਨਹੀਂ ਬਣਨਾ ਚਾਹੁੰਦਾ, ਮੈਂ ਇਹ ਚਾਹੁੰਦਾ ਵੀ ਜਿਹੜੇ ਬੰਦਿਆਂ ਨੇ ਆ ਗਲਤ ਕੀਤਾ ਨਾ, ਪੈਸੇ ਵਾਲੀ ਖੇਡ ਖੇਡੀ ਹੈ, ਉਹ ਲੋਕਾਂ ਦੇ ਸਾਹਮਣੇ ਆਣੀ ਚਾਹੀਦੀ ਹੈ।
ਪ੍ਰਿੰਸੀਪਲ ਬਣਨਾ ਹੁਣ ਸੈਕੰਡਰੀ ਰਹਿ ਗਿਆ। ਸੱਚੀ ਦੱਸਦਾ, ਸ਼ਾਇਦ ਜੁਆਇਨ ਵੀ ਨਾ ਕਰੀਏ, ਪਰ ਸ- ਅ- ਅੰਦਰ ਨਾ ਇੱਕ ਤੀ ਤੀਸ ਹੈਗੀ ਹੈ ਯਾਰ, ਉਹ ਬੰਦੇ ਪੈਸੇ ਤੇ ਪਾਵਰ ਦੇ ਦਮ ਤੇ ਤੁਹਾਡੇ ਨਾਲ ਇੰਨਾ ਧੱਕਾ ਕਰ ਗਏ। ਉਹ ਉਹ ਧੱਕਾ ਸਾਰਿਆਂ ਦੇ ਸਾਹਮਣੇ ਆਉਣਾ ਚਾਹੀਦਾ ਹੈ ਕਿ ਉਹ ਕਿਹੜਾ ਧੱਕਾ ਕੀਤਾ ਹੈ, ਉਹ ਸਾਰਿਆਂ ਦੇ ਸਾਹਮਣੇ ਆਉਣਾ ਚਾਹੀਦਾ ਹੈ। ਜਿਹੜੀ ਵੀ ਇਹ ਕਰਪਸ਼ਨ ਹੋਈ ਹੈ, ਸਿੱਖਿਆ ਕ੍ਰਾਂਤੀ ਕਦੋਂ ਆਏਗੀ? ਜਦੋਂ ਤੁਸੀਂ ਵਧੀਆ ਅਧਿਆਪਕ, ਟੈਸਟ ਬੇਸ ਕੁਆਲਿਟੀ ਵਾਲੇ ਅਧਿਆਪਕ। ਇਹ ਨਾ ਐਨਈਪੀ ਨੂੰ ਨਹੀਂ ਦੇਖ ਰਹੇ, ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਤੁਸੀਂ ਜਿਹੜੇ ਮਰਜ਼ੀ ਸਟੈਪ ਦਾ ਟੀਚਰ ਲਗਾਉਣਾ ਹੈ, ਉਹਦੀ ਪ੍ਰੋਪਰ ਸਕਰੂਟਨੀ ਹੋਣੀ ਚਾਹੀਦੀ ਹੈ। ਮੈਨੂੰ ਦੱਸੋ ਬਈ ਬਾਕੀ ਮਹਿਕਮਿਆਂ ਦੀ ਜ- ਜਿਹੜੀ ਭਰਤੀ ਉਹ ਪੀਪੀਐਸਸੀ ਰਾਹੀਂ ਹੁੰਦੀ ਹੈ, ਕੀ ਐਜੂਕੇਸ਼ਨ ਦੀ ਭਰਤੀ ਪੀਪੀਐਸਸੀ ਰਾਹੀਂ ਨਹੀਂ ਹੋਣੀ ਚਾਹੀਦੀ? ਕੀ ਆ ਪ੍ਰਮੋਸ਼ਨ ਇਹ ਜਿਹੀਆਂ ਚੀਜ਼ਾਂ ਪੀਪੀਐਸਸੀ ਰਾਹੀਂ ਨਹੀਂ ਕਰ ਸਕਦੇ ਵੀ ਕੁਆਲਿਟੀ ਵਾਲੇ ਇਹਨਾਂ ਨੂੰ ਮਿਲਣ, ਟੋਪ ਲੈਵਲ ਦੇ ਅ, ਮਿਲਣ? ਸਾਨ ਨਾਲ ਮੇਨ ਜਿਹੜਾ ਮੁੱਦਾ ਹੈ, ਐਜੂਕੇਸ਼ਨ ਤੇ ਹੈਲਥ ਰੱਖਿਆ ਸੀ ਇਹਨਾਂ ਨੇ, ਸਿੱਖਿਆ ਕ੍ਰਾਂਤੀ, ਠੀਕ ਹੈ, ਐਜੂਕੇਸ਼ਨ ਤੇ ਹੈਲਥ। ਤੇ ਐਜੂਕੇਸ਼ਨ ਤੇ ਹੈਲਥ ਦਾ, ਐਜੂਕੇਸ਼ਨ ਦਾ ਤਾਂ ਮਾਡਲ ਤੁਹਾਡੇ ਸਾਹਮਣੇ ਹੈਗਾ ਹੀ ਹੈ ਸਾਰਾ। ਆਹ ਮਾਡਲ ਚੱਲੀ ਜਾਂਦਾ ਸਿੱਖਿਆ ਕ੍ਰਾਂਤੀ ਦਾ ਸਾਫ਼-ਸਾਫ਼।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you, thank you.
ਤਾਂ ਗੱਲਬਾਤ ਕੀਤੀ ਕਿਸ ਤਰੀਕੇ ਦੇ ਨਾਲ ਇੱਕ ਵ੍ਹਟਸਐਪ ਮੈਸੇਜ ਘੁੰਮਦਾ ਜਿਹੜਾ ਭਰਤੀ ਦੀ ਸਾਰੀ ਰੂਪਰੇਖਾ ਨੂੰ ਹੀ ਬਦਲ ਦਿੰਦਾ। ਪਹਿਲਾਂ ਜਿਹੜੀਆਂ ਜਿਹੜੀਆਂ ਗੱਲਾਂ ਉਹਦੇ ਵਿੱਚ ਕਹੀਆਂ ਹੁੰਦੀਆਂ, ਉਹ ਸਾਰੀਆਂ ਗੱਲਾਂ ਉਵੇਂ ਉਵੇਂ ਸਮੇਂ ਤੇ ਵਾਪਰਦੀਆਂ। ਸੋ ਜਿਹੜਾ ਇਹਨਾਂ ਦਾ ਇਲਜ਼ਾਮ ਹੈ ਇਹ ਗੱਲ ਦਾ ਹੈ ਕਿ ਪਹਿਲੇ ਨੰਬਰ ਤੇ ਤਾਂ ਜਿਹੜੀ ਕੁਆਲਿਟੀ ਦੀ ਇੱਕ ਲੀਡਰਸ਼ਿਪ ਮਿਲਣੀ ਸੀ, ਜਿਹਨੇ ਟੈਸਟ ਕਲੀਅਰ ਕੀਤੇ ਹੋਣੇ ਸੀ, ਇੱਕ ਟੌਪ ਲੈਵਲ ਦਾ ਟੈਸਟ ਜਿਹੜਾ ਪੀਪੀਐਸਸੀ ਨੇ ਲਿਆ, ਉਹ ਕਲੀਅਰ ਕੀਤੇ ਵਾਲੀ ਲੀਡਰਸ਼ਿਪ ਸਕੂਲਾਂ ਨੂੰ ਮਿਲਣੀ ਸੀ। ਉਸ ਤੋਂ ਅੱਗੇ ਜਿਹੜੀ ਇਹ ਭ੍ਰਿਸ਼ਟਾਚਾਰ ਹੋਇਆ, ਇਹਦੀ ਜਾਂਚ ਕਿ ਕਿਸ ਤਰੀਕੇ ਦੇ ਨਾਲ ਕੁਝ ਬੰਦੇ ਕਿਵੇਂ ਪੈਸੇ ਇਕੱਠੇ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਉਹ ਜਿਵੇਂ ਲਿਖਦੇ ਆ ਕਿ ਰਾਜਨੀਤਿਕ ਚਾਰਾਜੋਈ ਕਰਨੀ ਹੈ ਤੇ ਉਹ ਸਾਰੀ ਚੀਜ਼ ਨੂੰ ਚੇਂਜ ਕਰਵਾ ਲਿਆਉਂਦੇ ਆ, ਉਹਦੀ ਜਾਂਚ ਹੋ ਕੇ ਸਹੀ ਤਰੀਕੇ ਦੇ ਨਾਲ ਸਿੱਖਿਆ ਕ੍ਰਾਂਤੀ ਆਵੇ, ਨਾ ਕਿ ਜਿਹੜੀ ਆਹ ਚੀਜ਼ਾਂ ਚੱਲ ਰਹੀਆਂ ਜਿਸ ਤਰੀਕੇ ਦੇ ਨਾਲ ਸਾਰੇ ਰੂਲ ਹੀ ਬਦਲੇ ਜਾ ਰਹੇ ਆ, ਇਹ ਸਿੱਖਿਆ ਕ੍ਰਾਂਤੀ ਆਵੇ।